ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਬਾ ਵਧੀਆ ਭਾਈ।
ਹੂੰ।
ਹਾਂ।
ਰਸਤੇ ਨੂੰ ਦੇਖਦੇ ਫਿਰਦੇ।
ਰਸਤਾ
ਰਸਤਾ ਦੇਖਦੇ ਆ ਜੱਗੇ ਨੂੰ ਹੋਈ ਵੀ ਔਖੀ।
ਹੂੰ
ਹਾਂ, ਵਧੀਆ ਰਸਤਾ ਪੂਰਾ
ਪੂਰਾ ਵਧੀਆ ਰਸਤਾ ਹੁਣ।
ਹੂੰ
ਹਾਂ ਟੌਪ ਦਾ ਮੇਲ ਹੀ ਜਾਂਦਾ ਬੰਦਾ ਆਇਆ ਆਠੇ ਬਣਦੇ ਜਾਂਦਾ
ਸਮਝਿਆ? ਵੇਲਦਾ ਜਾਂਦਾ ਝੂਟੇ ਲੰਦਾ ਜਿਹੜਾ ਲੋੜ ਕੀ ਰੋਲ ਵਜਾਏ ਕਰਦੇ ਆ।
ਉਹ ਦੂਈ ਰੇਲ ਹੁੰਦੀ ਜਿਹੜੀ।
ਹਾਂ ਘੁੰਮਣ ਵਾਲੀ।
ਉਹ ਹਾਂ, ਉਹ ਰੇਲ ਆ ਉਹੀ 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 ਆਏ ਉਹੀ।
ਹਾਂ ਉਹ ਆਏ ਇੱਥੇ ਤੇ ਆਏ ਜਾਂ ਜਿਹੜੇ ਆਏ ਨਹੀਂ ਪਤਾ ਵੀ ਖੇਤ ਮੈਂ ਕਦੋਂ ਤੋਂ ਜਾਣਾ ਇਹਨੇ
ਉਹ ਆਏ। ਹਾਂ ਜਦ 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 ਜਿੰਨੇ ਦਿਨ ਮੀਂਹ ਪੈਂਦਾ ਹੁੰਦਾ ਨਾ ਮੇਲੇ ਵਾਲੀ ਫੀਲਿੰਗ ਆਉਂਦੀ ਮੇਲਾ ਲੱਗ ਗਿਆ ਬਾਈ ਵੀ ਉਹਨਾਂ ਦਿਨ ਘੁੰਮਦੇ ਨਹੀਂ ਜਾਣਾ ਸਿੱਧੇ ਨਹੀਂ ਜਾਣਾ।
ਨਾ ਕਰ- ਕਰਦੇ ਜੱਗੇ ਇਹਦਾ ਕੰਮ ਕਰਦੇ ਆ ਯਾਰ ਇਹਦਾ ਇਹਦਾ ਮੇਰੀ ਗੱਲ ਸੁਣ ਲੈ ਹੁਣ।
ਇਹੀ ਰਹਿ ਗਿਆ ਮੰਡ 'ਚ ਦੇਖ ਲਓ ਮੰਡ 'ਚ ਦੇਖਿਆ ਲੌਕਟ ਕੱਲੇ ਕੱਲੇ ਪਾਈ ਨੂੰ ਪੰਚਾਇਤਾਂ ਭੰਗ ਹੋਈਆਂ ਵੀਆਂ ਹੁਣ ਵੀ ਲੌਕਟ ਲੱਗ ਰਹੀ ਆ ਲੱਗ ਰਹੀ ਆ ਸਿੰਗਲ ਘਰ ਨੂੰ 3 ਕਿਲੋਮੀਟਰ ਦੀ ਪਾਹੀ ਲੌਕਟ ਲੱਗ ਕੇ ਗਈ ਆ।
ਦੇਖ ਲੈ ਹੁਣ ਵੀ ਲੱਗਦੀ ਆ ਬਾਈ ਲੱਗਦੀ ਆ ਹੁਣ ਵੀ
ਪਤਾ ਨਹੀਂ ਕਿਆ ਚੱਕਰ ਆ ਵੀ ਉਹ ਇਲਾਕਾ ਬਲਾਚੌਰ 'ਚ ਤਾਂ ਨਹੀਂ ਪੈਂਦਾ ਕਿਤੇ।
ਹਾਂ ਇਹ ਪਤਾ ਨਹੀਂ ਕੀ ਗੱਲ ਹੈ ਹੈ?
ਪੁੱਛੀਏ ਮੰਡ ਜਾ ਕੇ ਵੀ ਬਲਾਚੌਰ 'ਚ ਤਾਂ ਨਹੀਂ ਆਉਂਦੇ ਭਾਈ ਤੁਸੀਂ।
ਪਤਾ ਕੁਛ ਨਹੀਂ। ਕਿਤੇ ਸਾਲਾ ਫੋਕਲ ਪੁਆਇੰਟ ਦੂਏ ਚ ਪੈ ਗਿਆ ਹੋਵੇ।
ਕਿਤੇ ਕੰਢੀ ਏਰੀਆ ਨਾ ਹੋਵੇ।
ਕਹਿੰਦੇ ਏਰੀਆ।
ਆ ਹੋਰ?
ਚਾਰ ਚਾਰ ਪਈਆਂ ਹੁੰਦੀਆਂ ਪਹਿਲੀ ਦੂਈ ਤੀ ਹਾਂ।
ਸਾਡੇ ਨਾਲ ਤਾਂ ਗੁੱਜਰ ਚੰਗੇ ਪੱਕੀ ਸੜਕ ਲੱਗੀ ਗੱਲੇ ਗੱਲੇ ਘਰ ਨੂੰ।
ਹਾਂ ਉਹੀ ਉਹੀ ਗੱਲ ਆ ਸਾਡਾ ਬੁਰਾ ਹਾਲ ਆ।
ਹੈ ਕਿ ਨਹੀਂ?
ਆਪਣੇ ਪਤਾ ਨਹੀਂ ਕਿਆ ਚੱਕਰ ਆ ਹਾਂ।
ਸਾਡੀਆਂ ਵੋਟਾਂ ਦਾ ਵੋਟਾਂ ਨਹੀਂ ਗਿਣਦੇ। ਹੈ ਜੋ ਹੋਰ ਸਟੇਟ ਦਾ ਬੰਦਾ ਆ ਕੇ ਬੈਠ ਗਿਆ ਬਾ ਉਹਦੀ ਵੋਟ ਜਦੇ ਰਾਸ਼ਨ ਕਾਰਡ ਵੀ ਜਦੇ ਉਹਦਾ ਆਹ ਸੜਕ ਵੀ ਪੱਕੀ ਜਦੇ।
ਹਾਂ ਦੇਖ ਲਾ
ਜੱਗੀ ਨੇ ਪੁੱਛਿਆ ਸੀ ਵੋਟ ਪਾ ਕੇ ਆਇਆ ਤਾਂ?
ਹੈ?
ਨਾ ਬਾਈ।
ਕਿਆ?
ਇਹਨੇ ਬਾਈਕਾਟ ਕਰਿਆ ਵੋਟਾਂ ਦਾ।
ਤੇ ਪ- ਕਰਨਾ ਹੀ ਆ ਯਾਰ ਭੈਣ ਰਸਤਾ ਦੇਖ ਲੈ ਤੂੰ।
ਮੈਂ ਤਾਂ ਬੰਦ ਕਰਦੀ ਆ ਜਾਣਾ ਹੀ ਨਹੀਂ ਮੈਂ ਉਦਣ ਗਿਆ ਵਾ ਲੇਜ਼ਰ ਕਰਾ ਲੇਜ਼ਰ ਕਰਾ ਮੰਨ ਗਿਆ ਵਾ ਇਹਨਾਂ ਨੂੰ ਤਾਂ 8 ਘੰਟੇ ਲਾਏ ਉਹ ਫਾਇਦੇ ਚ ਕਿ ਵੋਟ ਪਾ ਕੇ ਲਾਈਨ 'ਚ ਖੜ ਕੇ ਫਾਇਦੇ ਜਾਓ ਹੀ ਨਾ ਬਾਈ ਜੇ ਜਾਣਾ ਪਿਆ ਤਾਂ ਦੂਆ ਬਟਨ ਦੱਬੋ ਥੱਲੇ ਵਾਲਾ।
ਸਭ ਨੇ ਹੀ ਕਰ ਦੇਣਾ ਹਿਸਾਬ ਨਾਲ ਆ ਨਾ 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 ਠੀਕ ਹੈ ਆ ਵੀ ਸਾਨੂੰ ਨੀ ਕੋਈ ਵੀ ਪਸੰਦ
ਜਿਹੜਾ ਸਾਨੂੰ ਕੋਈ ਨਹੀਂ ਪਸੰਦ ਬਾਈ।
ਜਾਂ ਕੰਮ ਹੀ ਨਹੀਂ ਕਰਨਾ ਸਾਡਾ ਹੈ
ਜਾਂ ਕੰਮੇ ਨਹੀਂ ਨਾ ਕੋਈ ਪੁੱਛਦਾ ਨਾ ਕੋਈ ਆਉਂਦਾ।
ਕੰਮ ਨਹੀਂ ਹੁੰਦਾ ਆ ਹੁਣ ਦੇਖੀ ਤੂੰ। ਆ ਤੇਰੀ ਹੁਣ ਹੁਣ ਜਿੱਧਰ ਅੱਗੇ ਬੱਤ ਆ ਗਈ ਇਹ।
ਹਾਂ।
ਉਧਰ ਬਾਹਮਣੀ ਪੈਣੀ ਟੱਪਣੀਆਂ ਸਹੀ ਇਹ।
ਬਸ ਲੋਟ ਕਰਨੀ ਪੈਣੀ ਆ ਸਾਈਡਾਂ ਚੱਕ ਕੇ ਸਿੱਟਣ ਹੂੰ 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 ਹੂੰ
ਲੋਟ ਕਰਨੀ ਪੈਣੀ ਆ ਮਾਰ ਕੇ ਨਾ ਸਾਡਾ ਰੋਟਾਵੀਟਰ ਸੁਹਾਗਾ ਪਾ ਕੇ ਪਹਿਲਾਂ ਮੰਗਣਾ ਸੈੱਟ ਹੋ ਜੂਗਾ ਫਿਰ ਖਲੇ ਖਲੇ ਗਿਆ ਹੋਰ?
ਸਭ ਲੋਟ ਕਰਨੀ ਪੈਣੀ ਆ।
ਹੂੰ
ਫਿਰ ਜੇ ਲੇਟ ਕਰਤੀ ਲੋਟ ਫਿਰ ਗਾਹਾਂ ਭੁੱਬਲ ਬਣ ਜਾਂਦੀ ਆ ਇੱਕ ਲੋਟ ਕਰਦੇ ਇੱਕ ਅੱਧਾ ਮੀਂਹ ਪੈ ਜਾਵੇ ਸੈੱਟ ਹੋ ਜਾਂਦੀ ਆ
ਹੋਰ? ਹਾਂ
ਲੋਟ ਕਰਿਓ ਉੱਤੇ ਬਾਅਦ ਕਰਿਓ ਤੇਰਾ ਮੇਲੇ ਤੇ
ਬਰਸਾਤ
ਲੈ ਹੋਰ ਨਿਕਲ ਲੈਂਦੇ ਧਾਨਾਂ ਤੇ ਪਹਿਲਾਂ ਯਾਰ ਵਢਾਈ ਦੇ ਪਹਿਲਾਂ ਪੰਜ ਸੱਤ ਦਿਨ
ਬਾਅਦ ਮੇਲੇ ਤੇ ਬਾਅਦ। ਹਾਂ ਧਾਨਾਂ ਤੇ ਪਹਿਲਾਂ ਹਾਂ
ਹਾਂ।
ਪਹਿਲਾਂ ਕਰੂੰਗੇ ਸੈੱਟ ਇਹਨੂੰ।
ਤਾਂ ਤਾਂ
ਕਰਨੀ ਪੈਣੀ ਆ ਇਹ
ਹੂੰ
ਤਾਂ ਗੰਨੇ ਆਉਂਦੇ ਹੋਣੇ ਆ
ਤਾਂ ਗੰਨਾ ਵੀ ਆਉਂਦਾ ਹੋਣਾ ਨਾਲੇ ਐ ਰਲਦੀ ਮਿਲਦੀ ਹੋ ਜੂਗੀ ਠੀਕ ਨੀ?
ਹੂੰ
ਹੂੰ।
ਜੇ ਖੇਤ ਖਾਲੀ ਹੋਵੇ ਤੇ ਖੇਤ ਵਾਲਾ ਹੀ ਨਾ ਆਪਣੇ ਬਰਾਬਰ ਜੇ ਕਿਤੇ ਨਾਲ ਜੱਗੇ।
ਜਿੰਨੇ ਜਿੰਨਾ ਕਿਹਨੂੰ ਖੇਤ ਲਾਦਾ ਉਹੀ ਸਵਾਰੀ ਜਾਵੇ ਵਧੀਆ ਰਹਿੰਦੀ ਆ ਹਾਂ
ਉਹੀ ਉਹੀ ਸਵਾਰੀ ਆਵੇ ਨਾ ਚਾਰ ਟੱਕ ਸਿੱਟ ਦੇਵੇ। ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਨਹੀਂ। ਖੇਤ ਰਸਤਾ ਖਰਾਬ ਹੀ ਨਾ ਹੋਵੇ।
ਪਹੀ ਪਹੀ ਚੋਂ ਚੱਕ ਕੇ ਟੱਕ ਲਾ ਦੂਗਾ ਵੀ ਪਹੀ ਚ ਮਿੱਟੀ ਨਹੀਂ ਪਾਉਂਦੇ ਇਹੋ ਜਿਹੇ ਆ।
ਹੋਰ ਉਹ ਅਸੀਂ ਹੁਣ ਸਾਡੇ ਖੇਤ ਮਾ ਸਾਨੂੰ ਪਤਾ ਵੀ ਮਿੱਟੀ ਗਈ ਯਾਰ ਕੇ
ਚੱਲੀ ਜਾਊਗਾ
ਹੂੰ ਆ ਕਰੀ ਨਹੀਂ ਲੋਟਾ ਉਹ ਤੱਕ ਐਨ ਉੱਚੀ ਕਰਤੀ ਤੂੰ
ਅਸੀਂ ਸਾਰੀ ਗਰਾਂ ਸਿੱਟੀ ਉਹ ਉਹ ਹਾਂ ਯਾਰ ਪੂਰੀ ਉਨੀ ਚੱਕੀ ਚੱਕਤੀ ਫੇਰ। ਗਈ ਤਾਂ ਸਾਡੇ ਖੇਤ ਮਾਂ ਹੀ ਤੀ।
ਹੂੰ
ਹੂੰ ਹੂੰ
ਬਸ ਫਿਰ।
ਠੀਕ ਆ।
ਜੇ ਇੱਕ ਨਾ ਖੇਤ ਵਾਲਾ ਆਪਣੇ ਬਰਾਬਰ ਬਰਾਬਰ ਸਵਾਰੀ ਆਹ ਕੰਮ ਇਹਨੇ ਢਾਹੇ ਚ ਹੈਗਾ
ਹਾਂ ਹਾਂ
ਹੂੰ
ਇਹ ਢਾਹੇ ਤੇ ਆਏ ਵੇ ਆ। ਇਹ ਕੰਮ ਢਾਹੇ ਚ ਹੈਗਾ ਬਾਈ ਆਪਣੇ ਖੇਤ ਕੋ ਬਸ ਸਵਾਰ ਦਿੰਦੇ ਆ ਉਹ ਚੁੱਬੇ ਚੋਲੇ ਜੇ ਭਰ ਦਿੰਦੇ ਆ।
ਹਾਂ ਸਾਡੇ ਸਵਾਰ ਦਿੰਦੇ
ਇੱਥੇ ਤਾਂ ਕਹਿੰਦੇ ਨੱਕੇ ਵੀ ਸਾਲਾ ਪਹੀ ਮਤੇ ਲਾਉਣਾ ਚੱਕ ਕੇ।
ਉਹ ਅਸੀਂ ਹੈਗੇ ਆ ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ
ਹੂੰ ਕਿਆ ਹੈਗੀ ਆ?
ਸਵਾਰਨੇ ਨੂੰ
ਹੁਣ ਕੱਢ ਲਿਆ ਹੁਣ 4x4 ਹੁਣ ਕੱਢ ਕੇ ਇੱਥੇ ਮਾਰ ਜੱਗੇ ਇੱਕ ਜੌਂਡਰ ਕੱਢ ਲੈਣਾ 4x4 ਇੱਕ 655
ਹਾਂ। ਮਿੱਟੀ ਵੀ ਕਿਤੇ ਤੇ ਲਿਆਉਣੀ ਆ?
ਮਿੱਟੀ ਦਾ ਲਿਆਉਣੀ ਹੋਣੀ ਮਿੱਟੀ
ਮਿੱਟੀ ਦੀ ਲੋੜ ਹੀ ਨਹੀਂ ਮਿੱਟੀ ਤਾਂ ਅਸੀਂ
ਵਿੱਚੇ
ਨਹੀਂ ਹੈਗੀ ਇਹ
ਆਪੇ ਲੇਜ਼ਰ ਵੀ ਲੈ ਹਾਂ
ਨਵੀਂ ਪੁਰਾਣੀ ਕਰ ਦੇਣੀ ਜੇਕਰ ਲਿਮਟ ਕਰਦੇ ਆ। ਜੇਕਰ ਲਿਮਟ ਕਰ ਦਿੰਦੀ ਐਂ ਵਾਹ ਕਰ
ਵਾਹ
ਲੇਜ਼ਰ ਵੀ ਦੋ ਆ
ਦਿੰਦੀ
ਉਹ ਵੀ ਐ ਕਰਨਾ ਲਿਮਟ ਜਿਹੜਾ ਘੁਮਾ ਦਿੰਦੇ ਆ ਵਿੱਚੇ ਵਿੱਚ।
ਆਏ ਲੱਗੇ ਨਾ ਲੇਜ਼ਰ ਵੀ ਲੇਜ਼ਰ ਵੀ ਦੋ ਆ ਹੁਣ
ਅਰੇ ਮਿੱਟੀ
ਹੈਲੋ
ਹੁਣ ਜ਼ੀਰੋ ਲੇਜ਼ਰ ਲਿਆ ਕਰ ਦੇਣਾ ਸੀ
ਮਿੱਟੀ ਘੁਮਾ ਲੈਣੀ ਆ ਬੋਕਣੇ ਘੁਮਾਉਣੀ ਜਾਂਦੀ ਆ ਬਸ ਬਸ ਉਹੀ ਕੰਮ ਕਰਨਾ ਨਾ ਪਾਉਣੀ ਨਾ ਚੱਕਣੀ ਅਸੀਂ ਇਹੀ ਬਸ ਬਰਾਬਰ ਜੇ ਕਰਕੇ ਚੱਲ ਸਾਲ ਭਜਾ
ਜਾਂ ਅੱਜ ਕੱਲ ਲਿਮਟ ਘੁਮਾ ਦਿੰਦੇ ਆ। ਨਾ ਦੇਣਾ ਨਾ ਲੈਣਾ ਵਿਆਜੇ ਤਾਰਨਾ ਬਸ ਉਹੀ ਕੰਮ ਕਰਨਾ ਉਹੀ ਮਿੱਟੀ ਇੱਧਰ ਉੱਧਰ ਕਰ ਦੇਣੀ ਉਹ ਇਹੀ ਸਵਾਰ ਦੇਣੀ
ਚਾਰ ਪੰਜ ਵਾਰ ਸਵਾਰਤੀ ਅਸੀਂ ਭਾਈ
ਪੈਣੀ।
ਆਹ।
ਇਹ।
ਉਹ ਲਿਮਟ ਲਿਮਟ ਬਣਾ ਸਾਲ ਭਜਾ ਪੈਣੀ ਆਉਂਦੇ ਗੰਨੇ ਤੱਕ ਮਾਰਨੀ।
ਆਹ ਹੁਣ ਫੇਰ ਸਵਾਰੀ ਦੀ ਪਿਛਲੇ ਸਾਲ ਗੰਨੇ ਤੇ ਪਹਿਲਾਂ ਸਵਾਰੀ ਅਸੀਂ।
ਹੁਣ ਫੇਸ ਵਾਰੂੰਗਾ ਆ 20
ਹੁਣ ਫੇਰ ਸਵਾਰ ਦੂੰਗਾ ਹੋਰ ਕਿਆ ਤੇਲੇ ਆ 20 ਲੀਟਰ
ਗੰਨੇ ਤੇ ਪਹਿਲਾਂ ਹੁਣ ਫੇਰ ਸਵਾਰ ਲਿਓ।
ਉਹ ਰਾਸਤੇ ਜ਼ਿਆਦਾ ਸੁਖੇ ਆ ਸਵਾਰੀ ਹੋਏ।
ਮਹੀਨੇ ਕੁ ਦੀ ਬਰਸਾਤ ਲੰਘ ਜਾਵੇ।
ਗੰਨੇ ਤੇ ਪਹਿਲਾਂ ਫੇਰ ਸਵਾਰ ਲਿਓ।
ਹੂੰ
ਯਾਰ ਰਾਸਤੇ ਵਰਗਾ ਤਾਂ ਸਿਆਣਾ ਕਹਿੰਦੇ ਪੁੰਨ ਨਹੀਂ
ਨਾਲੇ ਮੇਰਾ ਗੰਨਾ ਆਉਣਾ ਨਹੀਂ ਆ ਰਸਤੇ ਨੂੰ ਫਿਰ ਵੀ ਮੈਂ ਸਰਵਾਉਣੀ ਆ ਇਹ।
ਹਾਂ ਤੇਰਾ ਤਾਂ ਉਧਰ ਨੂੰ ਲੰਘ ਜਾਣਾ ਸਾਰਾ ਹੀ ਐਤਕੀ
ਸਰਾਣੀ ਯਾਰ ਰਾਸਤੇ ਵਰਗਾ ਤਾਂ ਕਹਿੰਦੇ ਪੁੰਨ
ਫੇਰ ਵੀ ਸਰਵਾਉਣੀ ਆ
ਇੱਕ ਪਰਚੀ ਆਉਣੀ ਹੈ
ਨਹੀਂ ਬਾਈ
ਹੈ ਉਹ ਵੀ ਰੇੜੀ
ਇੱਕ ਪਰਚੀ ਆਉਣੀ।
ਓਏ ਕੁਛ ਵੀ ਆ ਚਾਹੇ ਰੇੜੀ ਵੀ ਆ ਰੇੜੀ ਵੀ ਆ ਉਹ ਤਾਂ।
ਆ ਪਰਚੀ ਕਾਹਦੀ ਆ
ਇੱਕ ਪਰਚੀ ਆਉਣੀ ਹੈ
ਉਹ ਵੀ ਖਬਰ ਅਸੀਂ ਗੱਡੀ ਭਰਾ ਦੇਣੀ ਸਾਲੀ ਉਹ ਵੀ ਨਹੀਂ ਪਤਾ।
ਹਾਂ।
ਸਮਝਿਆ?
ਗੱਡੀ ਦਾ ਤਾਂ ਭਰੂੰਗੇ ਜੋ ਬਰਾਗ ਹੋਊ ਸਾਲਾ।
ਆਗ ਤਾਂ ਬਥੇਰਾ ਏ ਆਗ ਬਥੇਰਾ ਉਹਦੇ ਪਰ।
ਆਗ ਆਗ ਤਾਂ ਹੈ
ਆਗ ਦੂਈ ਪਰਚੀ ਤੇ ਚੁਕਾ ਦੂੰਗੇ ਨਾਲ ਗੰਨਾ ਦੇਣਾ ਨਾਲ
ਜੇ ਰਾਜ ਭਾਗ ਹੋਊ ਤਾਂ ਏ।
ਹਾਂ।
ਜੇ ਰਾਜ ਭਾਗ ਹੋਊ ਤਾਂ ਏ।
ਲਾ ਲਾ ਪੂਰਾ ਆਗ ਹੈ ਆਗ ਬਥੇਰਾ ਏ।
ਬਾਕੀ ਸਮਾਂ ਦੱਸੋ।
ਬਾਕੀ ਟਾਈਮ ਦੱਸੂਗਾ ਹੈ
ਲੈ ਆ ਸਾਰੇ ਗੇਰਾਂ 'ਚ ਬੰਦ ਕਰਤਾ ਤੇ ਇਹਨੇ। ਉਹ ਵੀ ਸੱਚਾ ਹੀ ਆ ਭਾਈ ਮੋਟਰਸਾਈਕਲ ਵਾਲਾ।
ਚੌਥੇ ਚ ਬੰਦ ਹੁੰਦਾ ਫਿਰ ਤਾਂ।
ਉਹ ਕਹਿੰਦੇ ਇਹਨਾਂ ਦੇ ਧੰਨ ਦੇ ਮੋਟਰਸਾਈਕਲ ਆ।
ਇਹ ਸਾਲਾ ਕੰਮ ਖਰਾਬ ਹੈ ਐਤਕੀ ਨਾ।
ਹੂੰ ਤੇਰੀ
ਮੌਸਮ ਤਾਂ ਖਰਾਬ ਕਰੂ
ਮੈਂ ਤਾਂ ਮੀਂਹ ਬਹੁਤ ਹੈ।
ਇਹ- ਇਹਨਾਂ ਨੇ ਇਹਨਾਂ ਨੇ ਜਿਹੜੇ ਬੱਲਾਂ ਨੂੰ ਸਾਈਡਾਂ ਨੂੰ ਜਾਂਦੇ ਨਾ ਪੰਜ ਪੰਜ ਚਾਰ ਚਾਰ ਦਾਣੇ ਲੜੀਆਂ ਉਹ ਲਟਕ ਕੇ ਚਿੱਟੀਆਂ ਹੋ ਗਈਆਂ।
ਹਾਂ
ਹਾਂ ਉਹਦਾ
ਤੋਂ ਨੁੱਕਰਾਂ ਨੁੱਕਰਾਂ ਤੋੜ ਦਿਆ ਸਾਈਡਾਂ ਜਿਹੜੇ ਫੱਲਰ ਜੇ ਜ਼ਿਆਦਾ ਲਟਕਦੇ ਨੇ ਉਹ ਚਿੱਟੇ ਹੋ ਗਏ।
ਉਹ ਤੋ ਹਵਾ ਨੇ ਤੋੜੀਆਂ ਸਾਈਡਾਂ ਵਾਲੀਆਂ ਸਾਈਡਾਂ ਵਾਲੀਆਂ। ਹਾਂ ਜਿਹੜੇ ਲੜਕ ਕੇ ਆਏ। ਹਾਂ
ਉਹੀ ਤਾਂ ਜੀ ਤੇ ਝਾੜਦਾ ਅੱਗੇ
ਉਹ 30% ਮੈਂ ਦੇਖ ਕੇ ਅੱਜ ਜਿਹੜੀ ਨਵੀਂ ਬੱਲ ਆਈ ਉਹ ਕਰਤੀ ਚਿੱਟੀ।
ਉਹ ਬਾਈ ਇਹੀ ਹੱਲੇ ਝੁੱਲੇ ਮਾਰਦੇ ਜ਼ਿਮੀਦਾਰ ਨੂੰ
ਇਹੀ ਮਾਰ
ਉਹ ਚੱਲੀ ਜਾਣਾ ਰ- ਜ਼ਿਮੀਂਦਾਰ ਨਹੀਂ ਮਰਦਾ ਹੈਗਾ ਯਾਰ ਸਾਰੀ ਦੁਨੀਆ ਦਾ ਢਿੱਡ ਨਹੀਂ ਭਰਨਾ ਹੈਗਾ।
ਮਾਰਨਾ ਦਾ ਭਲਾ ਕਿੱਥੇ ਆਈ ਐ ਉਹਦਾ ਹੈ ਉਹ
ਦੁਨੀਆ ਦਾ ਢਿੱਡ ਨਹੀਂ ਭਰਨਾ।
ਮੋਦੀ ਨੇ ਬਹੁਤ ਵਧਾਤਾ
ਹੈ
ਬਸ ਫਿਰ।
ਰੇਟ ਕਣਕ ਦਾ।
ਹਾਂ?
50 ਰੁਪਏ ਪਾਏ ਆ ਨਵੀਂ ਕਣਕ
ਉਹ ਫੇਰ ਥੋੜਾ ਤੈਨੂੰ।
ਉਹ ਥੋੜੇ ਆ ਬਥੇਰੇ ਆ ਯਾਰ ਹਾਂ।
2500 ਰੁਪਏ ਕਿੱਲੇ ਮਗਰ ਹੋ ਗਿਆ।
ਹੈਂ?
ਬਥੇਰੇ ਆ ਏਡੇ
ਨਾ 2500 ਕਾਹਨੂੰ 1250 ਰੁਪਏ ਕਿੱਲੇ ਮਗਰ ਹੋ ਗਿਆ।
ਸਾਢੇ ਬਾਰਾਂ ਸੌ ਕਿੱਲੇ ਮਗਰ।
ਉਹ ਬਥੇਰੇ ਆ ਪਾਇਆ ਤਾਂ ਹੈ ਕੁਛ ਨਾ ਕੁਛ।
ਉਹ ਤੈਨੂੰ 1200 ਰੁਪਏ ਵੱਧ ਗਿਆ ਇੰਨਾ ਥੋੜਾ ਇੱਕ ਦੀ ਲੇਬਰ ਬਣ ਗਈ ਬਾਕੀ ਦੇ ਆਪਣੇ ਕੋਲ ਤੇ ਦੇਈ ਜਾਈ ਤੂੰ।
ਹਾਲੇ ਗੰਨੇ ਦਾ ਕੇਸ ਅੜਿਆ ਵਾ ਵੀ 1 ਰੁਪਿਆ ਪਾਉਂਗੇ ਕਿ 50 ਪੈਸੇ ਪਾਉਂਗੇ? 91 ਤੋੜ ਦੋ ਬਸ ਇੰਨਾ ਹੀ ਪਾਉਂਦਾ। ਤੇ 91 ਤੋੜ ਦਿਓ ਸਾਢੇ 91 ਕਰ ਦੋ ਜਾਏ।
92 ਤੋੜ ਦੇ ਲੈ ਟੁ- ਟੁੱਟੂਗੇ ਯਾਰ।
100 ਹੋ ਜਾਣਾ 400 ਹੋ ਜਾਣਾ।
ਟੁੱਟੂਗੇ ਨਹੀਂ ਲੱਗਦਾ
400 ਟੱਪਣਾ ਚਾਹੀਦਾ
ਚਾਹੀਦਾ
ਨਹੀਂ 400 ਹੋ
410 216 ਚਾਹੀਦਾ
ਲੱਗਦਾ ਨਹੀਂ ਐਤਕੀ ਨਹੀਂ ਲੱਗਦਾ।
ਜਾਣਾ।
ਹੈ?
ਉਹ ਐਤਕੀ ਨਹੀਂ ਲੱਗਦਾ।
400 ਹੋ ਜਾਣਾ।
ਨਹੀਂ ਹੋਊਗਾ
ਨਹੀਂ ਕਰ ਦੇਣਾ
ਉਹ
ਹੋ ਜਾਣਾ
ਭਗਵੰਤ ਮਾਨ
ਨਹੀਂ ਕਰ
400
400 ਹੋਊ ਟੱਪੂਗਾ
ਭਗਵੰਤ ਮਾਨ ਨੇ ਬਾਈ ਕਰ ਦੇਣਾ ਮੈਂ ਤੈਨੂੰ ਦੱਸਤਾ।
400 ਹੋ ਜਾਣਾ।
ਜੇ ਕਹਿੰਦੇ 15 ਪਾ 10 ਜਾਂ 15 ਤਾਂ ਪਾਉਣੇ ਪੈਣੇ ਆ।
ਨੌਵੇਂ ਬਾਦਲ 400 ਐਤਕੀ
ਆ 400 ਕਰ ਦੇਣ ਹੈ
ਨਾ ਜ਼ਰੂਰੀ ਤਾਂ ਨਹੀਂ ਹੈਗਾ ਪਾਉਣਾ ਕੋਈ ਜ਼ਰੂਰੀ ਨਹੀਂ ਹੈਗਾ।
ਪਾਉਣਾ ਜ਼ਰੂਰੀ ਲੱਗਦਾ ਨਹੀਂ ਐਤਕੀ ਚਾਂਸ
ਇਹ ਕਮਰਸ਼ੀਅਲ ਥੋੜੋ ਆ ਵੀ ਪੱਕਾ ਪਾਉਣਾ ਹੀ ਪਾਉਣਾ ਜ਼ਰੂਰੀ ਥੋੜੋ ਹੈ ਕੋਈ।
ਅੱਛਾ
ਉਹ ਸਿੱਧਾ ਜਿਹਾ ਹਿਸਾਬ ਹੁੰਦਾ 400 ਠੀਕ ਆ।
ਉਹ ਆਏ ਫੇ ਮੇਰੇ ਪਰ ਗੱਲ ਪੜਾ ਅੱਜ ਦਾ ਨਹੀਂ ਸਿੱਧਾ ਹਿਸਾਬ ਲਾ ਲਦਾ ਹਾਂ ਜਾਂ ਨਹੀਂ ਹੁਣ 91 92 ਵਾਲਾ ਅੱਜ ਹੀ ਜਾਂਦਾ ਬੰਦਾ।
ਹਾਂ 100 ਦੀ ਦਾ ਸਿੱਧਾ 40000 ਹੋ ਗਿਆ।
ਠੀਕ ਨਹੀਂ ਅੱਗੇ?
ਹੂੰ।
ਉਹਨਾਂ ਉਹਨਾਂ ਨੇ ਐਵਰੇਜ ਕੱਢ ਲਈ।
ਫਿਰ ਸਿੱਧਾ ਹੀ ਮਾਰ ਕੁਆਂਟਲਾਂ ਪਰੇ। ਹਾਂ।
ਪਤਾ ਨਹੀਂ ਕਿੰਨੇ ਸੌ ਕਰੋੜ ਟਨ ਚੀਨੀ ਵੱਧ ਐਤਕੀ। ਉਹ ਕਹਿੰਦੇ ਸਾਨੂੰ ਲੋੜ ਨਹੀਂ ਸਾਡੇ ਕੋਲ ਪਹਿਲੀ ਵੱਧ ਆ, ਅਸੀਂ ਅਸੀਂ ਰੇ- ਗੰਨੇ ਦਾ ਰੇਟ ਨਹੀਂ ਵਧਾਉਣਾ ਕਹਿੰਦੇ।
ਰੇਟ ਹੀ ਤੋੜ ਦੇਣ ਚੀਨੀ ਦਾ ਰੇਟ ਤਾਂ ਉੱਪਰ ਨੂੰ ਚੱਕੀ ਜਾਂਦੇ ਉਹਦਾ ਰੇਟ ਚੀਨੀ ਦਾ ਕਾਹਨੂੰ ਵਧਾਉਂਦੇ ਫਿਰ?
ਹਾਂ ਜੇ ਘਟੂਗਾ ਤਾਂ ਰੇਟ ਵਧਾਉਂਗੇ ਜੇ ਗੰਨਾ
ਚੀਨੀ ਹੁਣ ਫੇਰ ਵਧੀਆ ਪਿੱਛੇ ਜੇ
ਨਾ ਨਾ ਉਹ ਇਹ ਕਹਿੰਦੇ ਵੀ ਪਾਣੀ ਜੀਰੀਆਂ ਬੰਦ ਕਰੋ ਗੰਨੇ ਵੱਲ ਨੂੰ ਕਰ ਲੈ ਭਗਵੰਤ
ਘੱਟ ਹੋਊਗਾ। ਹਾਂ ਹੁਣ ਉਧਰ ਨੂੰ ਵੀ
ਯਾ ਗੰਨਾ ਨਹੀਂ
ਮਾਨ ਨੇ
ਸਾਲ ਦੇਣਾ
ਨਾ ਤੇ ਫੜ ਹੋਣਾ ਇੰਨਾ।
ਹਾਂ
ਗੰਨਾ ਫੜੇ ਨਹੀਂ ਹੋਣਾ। ਐਤਕੀ ਉਹ ਦੇਖ ਲਈ ਕਿਆ ਹਾਲ ਹੋਣਾ
ਗੰਨਾ ਗੰਨਾ ਸਾਡਾ ਰੋਪੜ ਜ਼ਿਲ੍ਹਾ ਬਸ ਕਰਾ ਦਿੰਦਾ।
ਗੰਨਾ ਹਾਂ ਬਈ ਗੰਨਾ ਪੀਣ ਨੂੰ ਮਿਲੀ ਤੇ ਜਾੜਾ ਵੀ ਚਾਹੀਦੀ ਆ।
ਹਾਂ ਹਾਂ ਜਾਣਾ ਤਾਂ ਹੈ ਨੀ ਜੀ ਬੁੱਟਾਂ ਨਾਲੇ ਚੱਲਦਾ ਕੰਮ ਬੁੱਟਾਂ ਨਾਲੇ ਚੱਬਦਾ ਹੌਲੀ ਹੌਲੀ ਉਹ ਆਹ।
ਜਾੜਾ ਤਾਂ ਨਹੀਂ ਰਿਹਾ ਉਹ ਗੁੱਟਾ ਦਾ ਕੰਮ ਚੱਲਦਾ ਉਹਦਾ ਜਾੜਾ ਚਾਹੀਦੀ ਆ ਮਜ਼ਬੂਤੀ ਚਾਹੀਦੀ ਆ ਤਾਂ ਗੰਨਾ ਪੀਣ ਹੋਣਾ ਫਿਰ ਹੈ
ਆ
ਜਿਵੇਂ ਸਲਾਣੇ ਵਾਲੇ ਮਿਲਾਂ ਦੀਆਂ ਜੜਾਂ ਚੰਗੀਆਂ
ਜੇ ਬੁੜੇ ਬੁੜੇ ਬੰਦੇ ਦਾ ਮੂੰਹ ਮੈਂ ਘੁੰਮੀ ਗਿਆ ਗੰਨਾ ਉਹਦਾ ਕਿਹਾ ਦਾ ਕਿਆ ਫਿਰ? ਹੈ ਕਿ ਨਹੀਂ?
ਹੂੰ
ਗੰਨਾ ਫਿਰ
ਉਹ ਤਾਂ ਕਹੀ ਜਾ ਉਹ ਚੱਲੀ ਜਾਂਦਾ। ਵਧੀਆ ਵਿਚਾਰਾ ਤੋਰੀ ਫੁਲਕਾ ਚਲਾਇਆ ਹੋਇਆ
ਚੱਲੀ ਤਾਂ ਜਾਂਦਾ ਪਰ ਇਹਦੀ ਕਪੈਸਿਟੀ ਥੋੜੀ ਆ ਨਾ।
ਹੂੰ।
ਤੋਰੀ ਫੁਲਕਾ ਵਧੀਆ ਚਲਾ ਰਹੇ ਆ
ਉਹ ਜਿਹੜਾ ਪਹਿਲਾਂ ਮਿਲਦਾ ਉਹ ਤਾਂ ਪੜਦੀ ਜਾਂ ਚੁੰਜੀ ਹੈ ਨਾ।
ਕਿਆ ਹੁਣ ਮੇਰੀ ਗੱਲ ਸੁਣ ਲੈ ਐਤਕੀਂ ਸੀਜ਼ਨ ਵਿੱਚ ਇਹਨੇ 26 27 ਲੱਖ ਪੀੜੇ ਆ।
ਹੂੰ
ਯੂਪੀ ਦੀਆਂ ਪ੍ਰਾਈਵੇਟ ਮਿੱਲਾਂ ਏ।
ਹਾਂ।
ਡੇ ਡੇਲੀ ਦਾ 1.5 ਲੱਖ ਨੂੰ ਹੱਥ ਲਾਉਂਦੀਆਂ। ਯਾਨੀ ਕਿ 14 15 ਦਿਨ ਦਾ ਗੰਨਾ ਉਹਨਾਂ ਦਾ ਇਹ।
ਆਹੋ।
ਜਿਹੜਾ ਇਹਨੇ ਤਿੰਨ ਮਹੀਨੇ ਵਿੱਚ
ਹੂੰ ਆਪਣਾ ਜਿਹੜਾ ਆਪਣਾ ਚਾਰ ਚਾਰ ਮਹੀਨੇ ਚ ਖਾਣਾ ਇਹਨੇ
ਜਿਹੜਾ ਇਹਨੇ 4-5 ਮਹੀਨੇ ਚ ਪੀੜੇ ਆ।
ਫੇਰ ਇਹਨੇ ਪੀੜਿਆ ਸਲਾਣੇ ਨੇ ਕਿਤੇ ਥੋੜਾ ਪੀੜਿਆ।
ਸਲਾਣੇ ਦੀ ਵੀ ਪੜਾਈ ਘੱਟ ਆ ਉਹਨਾਂ ਦੀ ਤਾਂ ਬਹੁਤ ਜ਼ਿਆਦਾ ਬਾਈ
ਯਾਰ ਇੰਨੇ ਮੁਲਾਜ਼ਮਾਂ ਰੋਟੀ ਖਾਣੀ ਹੋਣੀ ਕਿਸੇ ਨੇ।
ਬਾਈ ਉੱਥੇ ਗੰਨਾ ਵੀ ਬਹੁਤ ਹੈ।
ਤੁਸੀਂ ਤਾਂ ਕਹਿੰਦੇ ਇੱਕ ਦਿਨ ਮੈਂ ਪੇੜ ਕੇ ਖੜ ਜਾਓ ਹਾਂ।
ਉਹ ਗੰਨਾ ਤਾਂ ਉਰੇ ਵੀ ਹੋ ਜੂ ਇਹ ਪੀੜੇ ਤਾਂ ਸਹੀ। ਦੰਦ ਤਾਂ ਬਦਲਾਓ ਇਹਦੇ।
ਦੰਦ ਬਦਲਣੇ ਚਾਹੀਦੇ ਆ।
ਗੰਨਾ ਤਾਂ ਉਰੇ ਵੀ ਬਥੇਰਾ ਹੋ ਜਾਣਾ।
ਇਹ ਦੰਦ ਤਾਂ ਐ ਨਹੀਂ ਬਦਲ ਆਉਂਦੇ ਵੀ ਨੇ 15 ਦਿਨ ਚ ਖਾ ਜਾਣਾ ਸਾਰੇ ਹੀ
ਉਹ ਦੰਦ ਉਹਨਾਂ ਦੰਦ ਉਹਨਾਂ ਦੇ ਨਹੀਂ ਬਦਲ ਹੁੰਦੇ ਜਿਹੜੇ ਲੱਗੇ ਹੋਏ ਆ ਉਹਨਾਂ ਦੇ ਨਹੀਂ
ਹਾਂ।
ਹਾਂ
ਪਹਿਲਾਂ ਹਲੇ ਪੂਰੇ ਹੋ ਰਹੇ। ਮਿਲਦੇ ਤਾਂ ਤਾਂ ਦੇਖੋਗੇ ਉਹ ਜੀ ਉਹਨਾਂ ਦੇ ਪੂਰੇ ਹੋਣਗੇ।
ਆ ਤਾਂ ਹੈ ਉਹ ਹੈ
ਫੇਰ ਮੁੜ ਕੇ ਕੇ ਗੱਲ ਆਪਣੇ ਪਰੇ ਆਉਂਦੀ ਆ।
ਭਾਈ ਆਪਣਾ ਹੀ
ਬਸ।
ਆਪਾਂ ਹੀ ਸਬਰ ਕਰਦੇ ਆ ਹੋਰ ਕੋਈ ਨਹੀਂ ਕਰਦਾ ਹਾਂ।
ਮਿਲ ਹੈ ਆਪ ਆਪਣੇ ਆਪਣਾ ਹੀ ਮਿਲ ਹੈ ਆਏ ਕਿ ਨਹੀਂ
ਉਹ ਇਹ ਨਹੀਂ ਕਿਤੇ ਵੀ ਜਾਂਦਾ ਯਾਰ ਬਾਬਾ ਜੀ ਨੇ ਨਸਲਪੁਰ ਵਾਲੇ ਨੇ ਕਿਹਾ ਬਾਈ ਇਹ ਨਹੀਂ ਚੱਲਣਾ ਇਹ ਤਾਂ ਚੱਲੀ ਜਾਣਾ ਇੱਕਣਾ ਹੀ।
ਇੱਕ ਨਹੀਂ ਚੱਲਣਾ ਇਹਦਾ ਹਾਂ।
ਬਥੇਰੇ ਖਾ ਗਏ ਇਹਨੂੰ ਕੋਈ ਫਰਕ ਨਹੀਂ ਪਿਆ। ਇੰਨੇ ਆਲੇ ਆਪਾਂ ਵਰਗੇ ਵੀ ਇਹ ਲੰਘ ਲਏ ਪੈਣ ਆਪਾਂ ਨੇ ਵੀ ਲੰਘ ਜਾਣਾ।
ਬਥੇਰੇ ਆ ਲੈਣੇ
ਫੇਰ
ਉਕਣੇ ਚੱਲੀ ਜਾਣਾ 1960 ਦਾ ਚੱਲਦਾ ਕਿਤੇ 62 ਦਾ।
ਸੁਲ ਸੁਲਗੀ ਜਾਣਾ ਹੌਲੀ ਹੌਲੀ।
ਇਹਨੇ ਥੋੜ੍ਹੀ ਜਾਣਾ।
ਅਦਾਰਾ ਕਿਹਦਾ ਹੈ ਜ਼ਿਮੀਂਦਾਰਾਂ ਦਾ?
ਹੂੰ
ਅਦਾਰਾ ਜ਼ਿਮੀਂਦਾਰਾਂ ਦਾ।
ਅਦਾਰਾ ਜ਼ਿਮੀਂਦਾਰਾਂ ਦਾ ਜ਼ਿਮੀਂਦਾਰ ਚਾਹੇ ਸੁਲਗ ਦਾ ਹੀ ਚੱਲਦਾ ਚੱਲਦਾ ਤਾਂ ਹੈ
ਹੂੰ
ਹਾਂ।
ਇੱਕ ਨਹੀਂ ਨਹੀਂ ਚੱਲਣਾ ਹੈ ਕਿ ਨਹੀਂ?
ਹੂੰ
ਹੂੰ।
ਹਾਂ।
ਬਸ ਸੁਧਾਰ ਨਹੀਂ ਕਰਦੇ ਕੋਈ।
ਆਹੀ ਤਾਂ ਚੱਕਰ ਹੈ ਜੇ ਸੁਧਾਰ ਹੋਵੇ ਵਕਤ ਨਾਲ ਨਾ ਫਿਰ ਚੀਜ਼
ਆਹੀ ਹੈ
ਹਾਂ
ਸਾਂਭੀ ਵੀ ਰਹਿੰਦੀ ਆ।
ਹੋਰ
ਬਸ ਬਸ
ਕੋਈ ਵੀ ਚੀਜ਼ ਆ, ਆਪਣੀ ਉਹ ਚੀਜ਼ ਲੈ ਲੈ ਤੂੰ ਮੋਟਰਸਾਈਕਲ ਟਰੈਕਟਰ।
ਇੱਥੇ ਆਪਾਂ ਨੇ ਪੱਛੀਆਂ ਸੁੱਕੇ ਚ ਦੱਬ ਕੇ ਗੰਨਾ ਕਰ ਲਿਆ ਉਹਨਾਂ ਤੇ ਉਹ ਉਹ ਨਹੀਂ ਸਵਾਰ ਹੋਏ ਲੱਗੇ ਲਗਾਏ ਮਸ਼ੀਨਰੀ ਕਿਹਾ ਬੈਰਿੰਗਾਂ 'ਚ ਗਰੀਸ ਉਹ ਬ- ਜ਼ਿਆਦਾ ਟਰਾਲਾ ਲੈ ਕੇ ਜਾਣਾ ਜ਼ਿਆਦਾ ਕਹਿੰਦੇ ਗਰੀਸ ਪਾਉਣ ਲੱਗੇ ਬਈ ਬੈਰਿੰਗਾਂ 'ਚ ਜ਼ਿਆਦਾ ਆਹ ਕੰਮ ਕਰਦੇ ਆ ਲਾਉ ਕਾਗ ਕਾਗਜ਼ਾਂ 'ਚ ਲੱਗਦੀ ਆ ਨਵੀਂ ਹਰੇਕ ਸਾਲ ਉੱਥੇ ਨਹੀਂ ਲੱਗਦੀ।
ਨਹੀਂ ਮਸ਼ੀਨਰੀ ਉਹ ਮਸ਼ੀਨਰੀ ਨਵੀਂ ਲੱਗੇ ਸਾਰੀ ਉਹ। ਜਗ੍ਹਾ ਬਥੇਰੀ ਹੈ ਫਿਰ ਉਹ ਵੀ ਉਹੀ ਪੰਗਾ ਫਿਰ ਫਿਰ ਬੰਦੇ ਵਧੀਆ ਬਣਨ ਉੱਥੇ ਡਾਇਰੈਕਟਰ ਡਾਕਟਰ ਐਨ ਵਧੀਆ ਬਣ ਕੇ ਜੇ ਕੰਮ ਚੱਲੇ ਨਾ ਫਿਰ ਬਣ ਗੱਲ
ਕਾਗਜ਼ਾਂ 'ਚ ਲੱਗਦੀ ਆ ਉਹ ਬਸ ਹਾਂ
ਤੁਹਾਨੂੰ ਬਣਾ ਦਈਏ ਜੀ ਵੋਟਾਂ 'ਚ।
ਯਾਰ ਹੈ ਤਾਂ ਉਹਨਾਂ ਦਾ ਵੀ ਰੁਜ਼ਗਾਰ ਮੇਰੀ ਗੱਲ ਸੁਣ ਉਹਨਾਂ ਨੂੰ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੁਣ
ਨਾ ਨਾ ਸਾਡੇ ਤਾਂ ਬਸਦਾ ਰੋ ਕੰਮ ਨਹੀਂ ਹੈਗਾ ਇਹ
ਹਾਂ ਹੂੰ
ਜਿਹੜੇ ਨੌਕਰੀਆਂ ਕਰਦੇ ਆ ਉਹਨਾਂ ਦੇ ਵੀ ਤਾਂ ਢਿੱਡ ਉੱਥੇ ਚੱਲਦਾ
ਯਾਰ ਉਹ ਤਾਂ ਸਰਕਾਰੀ ਆ ਜੇ ਬੰਦ ਹੋ ਗਿਆ ਨਾ ਤਾਂ ਤਾਂ ਵੀ ਕਿਸੇ ਦਫ਼ਤਰ ਭੇਜ
ਲੈ ਭਾਈ ਕਿੰਨੇ
ਉਹਨਾਂ ਦਾ ਉਹਨਾਂ ਦਾ ਮਿਲ ਹੀ ਜਾਣਾ।
ਦੇਣਾ। ਉਹਨਾਂ ਨੂੰ ਤਾਂ ਫਿਰ ਵੀ ਨੌਕਰੀ ਹੈਗੀ ਆ।
ਉਹਨਾਂ ਨੇ ਹੋਰ ਮਿਲਵਾ ਮਾਰਨੇ
ਉਹ ਹੋਰ ਪਾਸੇ ਮਾਰਨੇ ਕਿਸੇ ਮਿੱਲ 'ਚ।
ਮਿਲ ਚ ਨਹੀਂ ਕਿਸੇ ਹੋਰ ਪਾਸੇ ਲਾ ਦੇਣਗੇ ਉਹਨਾਂ ਦਾ ਹੈਗਾ।
ਹੂੰ
ਨਾ ਉਹਨਾਂ ਨੇ ਹੋਰ ਮਿੱਲ 'ਚ ਭੇਜ ਦੇਣੇ ਆ।
ਹੂੰ
ਹੁਣ ਇੰਨੀਆਂ ਮਿੱਲਾਂ ਬੰਦ ਹੋ ਗਈਆਂ ਜਗਰਾਉਂ ਵਾਲੀ ਬੰਦ ਹੋ ਗਈ ਪਰਾਂ ਹੋਰ ਕਈ ਬੰਦ ਹੋ ਗਈਆਂ।
ਠੀਕ ਆ ਦੇਖ
ਆਹੋ ਫਿਰ
ਫੇਰ ਉਹ ਵੀ ਤਾਂ ਬੰਦੇ ਭੇਜੇ ਹੀ ਆ ਕਿਤੇ।
ਵੀਰ ਮੈਂ ਮੈਂ ਲੱਭਦਾ ਯਾਰ ਮੈਂ ਲੱਭਣੇ ਆ ਹਲੇ
ਹਾਂ
ਹੂੰ ਚੱਲ ਚੱਲੀਏ ਉਧਰ ਦੇਖ ਕੇ ਆਈਏ ਫਿਰ।
ਮੈਂ ਉਦਣ ਦੇਖੇ ਤਾਂ ਮੈਨੂੰ ਮਿਲੇ ਨਹੀਂ ਹੈਗੇ ਦੇਖਦਾ ਮੈਂ ਤੈਨੂੰ ਉਹਦੇ ਮੁੰਡੇ ਤੇ ਸਾਈਨ ਕਰਾ ਕੇ ਦੁਬਾਰੇ
ਗੰਨਾ ਦੇਖ ਕੇ ਆਉਣਾ ਸੀ ਕਿ ਨਹੀਂ ਗਏ ਗੰਨੇ ਕਿੰਨੀ
ਕਿੱਥੇ ਅੱਛਾ ਉੱਥੇ
ਸਾਈਨ ਕਰਕੇ ਦਊਂਗਾ
ਹਾਂ।
ਆ ਭਾਵ ਵਾਲਾ।
ਨਾ ਉਹ ਤਾਂ ਖੜਾ ਧਰਤੀ 'ਚ ਫਰਕ ਆ ਥੋੜਾ ਜਿਹਾ
ਹਾਂ ਮੈਂ ਦੇਖਿਆ ਹੈ ਤਾਂ ਹੈਗੇ ਤੇ ਫਿਰ
ਉਹ ਰਿਸਰੀ ਜਿਹਾ ਦੇਖ ਕੇ ਆਉਂਦੇ
ਹਾਂ
ਮੈਂ
ਮਾੜਾ ਜਿਹਾ ਇਹ ਵੀ
ਰੇਸਲੀ ਆ
ਆਪ ਹੀ ਲਿਆਇਆ ਉਹਦੇ ਮੈਂ ਭੁੱਲਿਆ ਪਤਾ ਨਹੀਂ ਕਿੱਥੇ ਰੱਖ
ਜਾ ਕੇ ਆਉਂਦੇ ਯਾਰ ਜੇ ਕਿਸੇ ਦੇ
ਨਾ
ਲਿਆ
ਗਿਰਿਆ ਹੋਇਆ ਮਿਲਣਾ ਚੱਕ ਕੇ ਅੰਦਰ ਸਿੱਟ ਦੂੰਗੇ ਗਿੱਲਾ ਗਿਰ ਜੇ ਨਾ ਫਿਰ ਟੁੱਟਣਾ ਇਹ
ਨਾ ਹਾਂ ਉਹ ਤਾਂ ਜ਼ਰੂਰੀ ਹੈ ਗੇੜਾ ਤਾਂ
ਹੂੰ
ਹੁਣ ਗਿੱਲਾ ਗਿਰ ਜੂਗਾ ਅੰਦਰ ਨੂੰ।
ਹੂੰ
ਉਹ ਤਾਂ ਹੈ ਉਹ ਹੈ।
ਕੰਮ ਕੰਮ 10 10 ਮਿੰਟ ਦਾ ਗੇੜੀ ਮਾਰ ਕੇ ਆਉਣਾ ਬਸ ਠੀਕ ਨਹੀਂ
ਮੈਂ ਸਮਝ ਗਿਆ
ਹੂੰ ਚੱਲ ਚੱਲੀਏ ਫਿਰ।
ਜ਼ਰੂਰੀ।
ਚਲੋ ਫਿਰ ਭਾਈ ਪੰਮੇ ਪਹੁੰਚ ਗਏ ਸ੍ਰੀਲੰਕਾ 'ਚ।
ਕੋਈ ਗੱਲ ਨਹੀਂ ਮੈਂ ਦੇਖਦਾ। ਹਵਾ ਤਾਂ ਪੈ ਲਈ ਆਪਣੇ ਗੰਨੇ ਨੂੰ ਵੀ।
ਹੈ ਓਏ?
ਹਾਂ ਵੱਜਦੀ ਹਵਾ
ਮੈਂ ਕਿਹਾ ਪਹੁੰਚ ਗਏ ਸ੍ਰੀਲੰਕਾ 'ਚ। ਲੰਕਾ ਹੀ ਆ ਇਹ। ਆ ਗਏ ਜੰਗਲ। ਲੈ ਤੇ ਠੀਕ ਆ ਗੰਨਾ ਯਾਰ ਹਵਾ ਆਪਣੇ ਕਿੱਥੇ ਪਈ ਆ ਉਰੇ?
ਯਾਰਡ ਬਈਏ ਬਣ ਸਕਦੇ।
ਆ ਯਾਰ ਆ ਗਿਆ ਛੂ ਛੂ ਕਰਦਾ ਧਰਤੀ।
ਇੱਧਰ ਨੂੰ ਰਸਤਾ ਹੀ ਨਹੀਂ ਹੈਗਾ ਜ਼ਿਆਦਾ।
ਹੂੰ। ਇੱਧਰ ਤਾਂ ਸਾਲਾ ਕੋਈ ਜਾਨਵਰ ਨਹੀਂ ਆਉਂਦਾ ਹੋਣਾ ਹੁਣ।
ਲੈ ਠੀਕ ਆ ਗੰਨਾ ਹਵਾ ਨਹੀਂ ਪਈ ਇੱਥੇ ਝੜੀ ਆ ਤੇ ਇੱਥੇ ਕਰਕੇ ਬਚਾਓ ਆਪਣੇ। ਬਾਕੀ ਗਾਹਾਂ ਦੇਖਦੇ ਕਿਆ ਬਣਦਾ।
ਸਪਰੇਅ ਮਾਰ ਗਿਆ ਤਾ ਬਾਬੇ ਬੇਲ ਨੂੰ ਮੈਂ
ਲੈ ਲਈ ਬੇਲ ਹੱਥ ਕਰਕੇ ਓਏ।
ਉਹ ਕੱਦ ਬਥੇਰਾ ਕੱਢਿਆ ਵਾ ਗੰਨੇ ਨੇ ਨਾ ਹੂੰ ਬਿਮਾਰੀ ਤਾਂ ਨਹੀਂ ਹੈਗੀ
ਹੱਦ ਬੁਲਾ ਕਰੇ ਚਾਰ ਕਮੇੜੇ ਇੱਥੇ ਨੂੰ। ਹੋ ਆ ਵੱਜੇ ਚਾਰ ਕਮੇੜੇ ਨੂੰ ਹਵਾ
ਕੀ ਹਵਾ ਚਾਰ ਮਿੰਟਿਆਂ ਨੂੰ ਕੋਈ ਨਾ ਇਹਦਾ ਕੁਛ ਨਹੀਂ
ਇੰਨਾ ਇਹਦਾ ਚੱਲਣਾ ਹੈ ਕੰਮ। ਠੀਕ ਆ ਬਾਕੀ ਤਾਂ ਸੌਦਾ ਲੂਟੇ ਆ ਆ ਵੀ ਵੱਜੀ ਵੀ ਹਵਾ ਇੱਧਰ ਤੇ ਆਏ ਹਵਾ ਚੱਲਦੀ ਤੇ ਦੱਖਣ
ਉਹ ਮਾੜੀ ਮੋਟੀ ਤਾਂ ਵੱਜਣੀ ਉਹ ਖੁੰਝਿਆਂ ਵਿੱਚ ਵੱਜਦੀ ਹੁੰਦੀ ਆ।
ਹਾਂ। ਗੇੜਾ ਦੇ ਆਈ ਉੱਪਰ ਨੂੰ।
ਇੱਕ ਬਸ ਕਰ ਵਿੱਚ ਛਿੱਲ ਹੋਣਾ ਹੁਣ।
ਦੇਖ ਦੇਖ ਇੱਧਰ ਚੱਲਣਾ ਕੀ ਹਨਾ ਤੂੰ ਆਲੂ ਆ?
ਬਾਂਹ ਸਾਰੀਆਂ ਛਿੱਲ ਦੇਣੀਆਂ।
ਆਹ ਉੱਥੇ ਨੂੰ ਚੱਲ।
ਮਾੜੀ ਜਾਨ ਚਾਹੀਦੀ ਚਮੜੀ ਚ। ਇੱਧਰ ਲੱਗਿਆ ਲੱਤਾਂ ਫਿਰ ਤਾਂ ਜੱਟ ਦੇਖ ਲਾ। ਉਹ ਕੋਈ ਇਸ ਨਹੀਂ ਹੁੰਦਾ ਹੈਗਾ।
ਬਾਅਦ ਚ ਤੇਲ ਮਲਦਾ ਹੁੰਦਾ।
ਹਵਾ ਤਾਂ ਵੱਜੀ ਹੈ ਗੰਨੇ ਨੂੰ ਇੱਕ ਵਾਰ।
ਕੁਛ ਨਹੀਂ ਹੈਗੀ ਖਾਸ ਨਹੀਂ ਹੈਗਾ ਠੀਕ ਹੀ ਹੈ
ਬਾਈ ਬਣਾਉਣਾ ਹੈ ਇੱਕ ਵਾਰ ਹੋਰ ਕਿ ਨਹੀਂ?
ਦੇਖਦੇ ਆ ਹਲੇ ਦਸ ਦਿਨ ਨੂੰ।
ਹਾਂ ਤਾਂ ਲੋੜ ਨਹੀਂ ਹੈਗੀ।
ਹੈ?
ਸਾਡਾ ਲੋੜ ਹੈ ਨਹੀਂ।
ਉਹ ਖੱਤੀ ਨਾਲ ਤੇ ਆ ਖੇਤ ਤਕੜੇ ਆ
ਆਹ ਖੇਤਾ ਤਕੜਾ ਏ।
ਆਓ ਖੱਤੀ ਦੀ ਸ਼ੌਰਾ ਦਾ ਨਾ ਪਰਾਂ।
ਹੂੰ।
ਠੀਕ ਆ ਫੇਰ ਤਕੜਾ ਗੰਨਾ ਆਪ ਤੈਨੂੰ।
ਆ ਤਾਂ ਗੰਨਾ ਪੂਰਾ ਤਕੜਾ।
ਪੂਰਾ ਤਕੜਾ ਗੰਨਾ। ਫੁੱਲ ਬੜਾ ਫੁੱਲ। ਪਾਣੀ ਤਾਂ ਨਹੀਂ ਹੋਣਾ ਵਿੱਚ? ਲੌਰੇ ਕਿੱਥੇ ਪਾਣੀ ਹੋਣਾ ਉਰੇ ਕਿੱਥੇ ਪਾਣੀ ਦਾਣਾ ਦੇ ਫੇਕੜੀ ਆ ਨਾ।
ਦੇਖ ਲੈ ਵੜ ਕੇ ਵਿੱਚ ਪਾਣੀ ਤਾਂ ਨਹੀਂ ਹੈਗਾ। ਇਹਦਾ ਯਾਰ ਉਹ ਹੈ। ਰੇਸ ਹੋਈ ਆ ਬੋਹੀ ਆ।
ਤੂੰ ਮੈਂ ਚੱਪਲਾਂ ਪਾ ਘੁੰਮੀ ਜੇ ਚਾਹੇ।
ਹਾਂ।
ਠੀਕ ਆ ਮੈਂ ਕਹਿੰਦਾ ਦੇਖ ਤਾਂ ਵੜ ਕੇ ਵਿੱਚ।
ਓਕੇ ਆ।
ਬਲ ਫੁੱਬਲ ਨਹੀਂ ਹੈਗਾ
ਵੀ ਵਪਾਰੀ ਵਪੂਰੀ ਨਹੀਂ ਕੋਈ ਵੀ ਹੈਗੀ। ਠੀਕ ਹੈ ਰੱਬ ਦੇ ਹਾਲੇ। ਘੜੀ। ਗੰਨਾ ਵੀ ਥੋੜਾ ਬਾਹ ਮਾਰ ਖਾ ਪਿਆ ਦੇਖ ਲੈ ਮੋਟਾ।
ਹੂੰ ਉਹ ਤਾਂ ਹੋਣਾ ਇਹਨੇ ਮੋਟਾ।
ਹੈ ਫੇਰ। ਇਹੋ ਜਿਹੇ ਨੂੰ ਫਿਰ ਭਾਈ ਇਹ ਘੜ ਕੇ ਖੁਸ਼ ਹੁੰਦੇ ਮੋਟੇ ਗੰਨੇ ਨੂੰ।
ਦੇ ਹਵਾ ਆਈ ਥੜੀ ਤੇਜ਼ ਹੈ।
ਹਾਂ।
ਲੱਭੀ ਹੈਗੀ ਬਚਾਅ ਹੋ ਗਿਆ।
ਹਲੇ ਤਾਂ ਮੋਟਾ ਹੋਣਾ ਇਹਨੇ
ਹੂੰ ਹਲੇ ਇਹਦੀ ਪੌੜੀ ਬਹੁਤ ਲੰਬੀ ਹੈ ਨਾ।
ਆ ਬਿਮਾਰੀ ਆ
ਆ ਹੈ ਹਲੀ ਆਗ ਵੀ ਉੱਪਰ ਆ ਗਿਆ ਹੈ ਹੂੰ ਚੱਲ ਹੁਣ।
ਆਗ ਵੀ ਹੈਗਾ ਬਿਮਾਰੀ ਵੀ ਆ ਇਹ। ਜਿਹੜੇ ਗੰਨੇ ਨੂੰ ਆ ਦੇਖ।
ਆਹੋ ਜਿਹੜਾ ਵਿੱਚ ਯਾਰ ਬੰਨ ਹੋ ਗਿਆ ਇੱਥੇ ਆ ਬੰਨ ਹੋ ਗਿਆ ਉਰੀ ਖੜ ਗਿਆ ਇਹ। ਤਾਂ ਹੀ ਕਹਿੰਦੇ ਆ। ਯਾਰ ਹੁਣ ਦੂਰ ਹੋ ਗਿਆ ਮੈਨੂੰ ਲੱਗਦਾ ਫੇਰ ਦੇਖਦੇ ਇਹਨੂੰ ਹੈ ਹੁਣ ਕੱਖ ਨਹੀਂ ਹੈਗਾ ਬੰਮੇ ਜਮਾ ਹੀ।
ਅੱਗੇ ਭਰਿੰਡਾ ਹੱਥ ਕੋਲ ਕੱਖ ਗਿਆ ਹੁਣ।
ਹਾਂ। ਠੀਕ ਹੈ।
ਗੰਨਾ ਓਕੇ ਆ
ਤੂੰ ਬਾਹਰ ਨਿਕਲ ਜਾ ਬਰਿੰਡਾ ਉਰੇ। ਪਹਿਲਾਂ ਮੈਥੋਂ ਤਾਪ ਆਇਆ ਮੈਂ।
ਕਿੱਥੇ ਆ ਕਿੱਥੇ ਆ?
ਉਹ ਦੇਖ ਇਹਦੇ ਕੋਲ ਫਿਰਦੀ ਆ, ਮੈਂ ਤਾਂ ਹੀ ਕਿਹਾ ਵੀ ਤੇਰੇ ਬੌਗਰਾ ਉਹ ਆ।
ਉਹਦੇ ਫਿਰਦੀਆਂ। ਹੋ ਜਾ ਪਾਸੇ ਮੈਂ ਦੌੜਨਾ ਸਾਰ ਲੈਣਾ ਤੇ ਆ ਕੇ ਫਿਰ।
ਉਹ ਦੇਖ ਆਹ ਹੀ ਨਹੀਂ ਭੱਜਦਾ ਉਹ ਦੇਖ ਬਿਮਾਰੀ ਉਹ ਉੱਪਰਲੇ ਗੰਨੇ ਨੂੰ ਬਾਹਰ ਆ ਨਾਲੇ
ਉਹ ਹੈਗੀ ਆ। ਹਾਂ ਚੱਲ ਕੋਈ ਨਾ।
ਆਦੇ ਫਿਰਦੀ ਲੈ।
ਪਿੰਡਾਂ ਤਾਂ ਹੁਣੀ ਆਉਣੀ ਆ ਭਾਈ ਮਿੱਠੇ ਨੂੰ ਪਿੰਡਾਂ ਹੀ ਆਉਣੀ ਆ ਪਿੰਡਾਂ ਤਾਂ ਮਿੱਠੇ ਨੂੰ ਆਉਣੀਆਂ ਆਉਣੀਆਂ ਤੇ ਠੀਕ ਆ ਫੇਰ ਵੀ ਬੰਮੇ।
ਉਹ ਹੈਗੀ ਬਾਈ ਸਭ ਦੇ ਆ ਇਹ। ਫੇਰ ਵੀ ਇੰਨੀ ਨਹੀਂ ਹੈਗੀ ਆਪਣੇ।
ਉਹ ਆਪਣੇ ਦਾ ਬਚਾਓ ਆ।
ਫੇਰ।
ਤੇਰਾ ਹੱਲ ਕਰ ਵੀ ਦਵਾਂਗੇ ਤੂੰ ਟੈਨਸ਼ਨ ਨਾ ਲੈ ਯਾਰ।
ਉਹ ਗਾਹਾਂ ਵੀ ਦੇਖ ਕੇ ਆਵਾਂ ਹੁਣ ਪਰਾਂ
ਆਪਾਂ ਨੀ ਇਹਨੂੰ ਖੰਗਣ ਦਿੰਦੇ ਹੈਗੇ। ਇਹ ਬਿਮਾਰੀ ਨੂੰ
ਹਰ ਵੀ ਭਾਈ ਇੱਧਰ ਨਹੀਂ ਹਵਾ ਆਈ ਆ ਤੇ ਇੱਧਰ ਗਿਰਨਾ ਤੇ ਗਿਰਦਾ।
ਗਿਰਿਆ ਤਾਂ ਨਹੀਂ ਕਰਨਾ ਨਹੀਂ ਗਿਰਿਆ ਹੈਗਾ ਤੇਰਾ।
ਵੀ ਗੰਨਾ ਵਿੱਚ ਤਾਂ ਠੀਕ ਆ।
ਓ ਇਹ ਬਿਮਾਰੀ ਨੂੰ ਨਹੀਂ ਖੰਗਣ ਦਿੰਦੇ ਆਪਾਂ
ਬਸ ਫਿਰ। ਠੀਕ ਹੈ ਇੱਧਰ ਤੇ ਹਵਾ ਆਈ ਤੇ ਇੱਧਰ ਹੀ ਵੱਜਣੀ ਦੀ ਹਵਾ। ਜ਼ਿਆਦਾ ਕਰਦਾ ਮੈਂ ਉੱਪਰ ਨੂੰ ਘੁੰਮੇ ਆਉਂਗਾ ਉੱਧਰ ਨੂੰ।
ਜੇ ਤੈਨੂੰ ਜ਼ਿਆਦਾ ਏ ਪਰਸੋਂ ਚੌਥ ਓ ਜੇ ਤੈਨੂੰ ਜ਼ਿਆਦਾ ਲੱਗਦਾ ਪਰਸੋਂ ਚੌਥੇ ਨੂੰ ਮੇੜੇ ਬਣਾ।
ਆਓ ਸਾਈਡ ਦੇਖ ਕੇ ਆਵਾਂ ਜਾ
ਹਾਂ।
ਸਪਰੇਅ ਕਰੀ ਦੇ ਜੇ ਬਿਮਾਰੀ ਰਹਿ ਗਈ ਤੂੰ ਮੈਨੂੰ ਫੜ ਲਈ।
ਕਿ ਬਣਾ ਦਈਏ ਡਬਲ।
ਜੇ ਤੈਨੂੰ ਲੱਗਦਾ ਏ।
ਨਹੀਂ। ਉਹ ਨਹੀਂ ਇਹ ਲੋੜ ਨਹੀਂ ਹੈਗੀ ਹਲੇ।
ਨਹੀਂ ਫਿਰ ਰਹਿਣ ਦੇ।
ਇੱਕ ਨਹੀਂ
ਯਾਰ ਮੈਂ ਤਾਂ ਕਹਿੰਦਾ ਕਰਾ ਦਈਏ ਇੱਕ।
ਸਪਰੇਅ ਹੋ ਜੂਗੀ ਬੰਮੇ।
ਕਰਦੀ ਇੱਕ।
ਇੱਕ ਜੇ ਬਣਾ ਦੀ ਹੁਣ ਤੀਹ ਵਾਰ ਬਣਾਉਣਾ ਤਾਂ ਹੈਗਾ ਇਹ ਜੇ
ਵਧੀਆ ਯਾਰ
ਹਜੇ ਰੁਕ ਜਾ ਦਸ ਦਿਨ
ਡਬਲ ਕਰਾ ਦੀ ਪੰਜ ਚਾਰ ਦਿਨ ਰੁਕ ਜਾਂਦੇ ਆ।
10 ਦਿਨ ਤੱਕ ਹੋਊਗਾ
ਮੈਨੂੰ ਤਾਂ ਲੱਗਦਾ ਖੜਨਾ ਨਹੀਂ ਨੇ ਪੰਜ ਚਾਰ ਦਿਨ।
ਲੈ ਲੈ ਐ ਕਿਤੇ ਨਹੀਂ ਚੱਲੇ
ਉਹ ਖੜਾ ਰਹਿਣਾ
ਉਹ ਪਰਾਂ ਨੂੰ ਦੇਖ ਕੇ ਆ ਮਾੜਾ ਜਿਹਾ ਜਾ ਕੇ ਆ ਉੱਥੇ ਨੂੰ ਆਏ ਉਧਰ ਹਵਾ ਵੱਜੀ ਜ਼ਿਆਦਾ।
ਆ ਉਹਦਾ ਖੜਾ ਕਰਨਾ ਸਾਰਾ ਹੀ ਯਾਰ ਕਿੱਥੇ?
ਉਧਰ ਦਾ ਪਰਾਂ ਬੂਟੇ ਹੈਗੇ ਆ।
ਉਹ ਪਰਲੀ ਸਾਈਡ
ਉੱਧਰ ਨਹੀਂ ਹਵਾ ਵੱਜੀ ਐ ਇੱਥੇ ਨੂੰ ਹਵਾ ਵੱਜੀ ਆ।
ਉਹ ਪਰਾਂ ਦਾ ਗੰਨਾ ਹੈਗਾ।
ਦੇਖ ਆਉਂਦਾ ਮੈਂ ਉੱਥੇ ਖੜ ਕੇ ਜਾ ਕੇ
ਉਹ ਯਾਰ ਆ ਸਾਹਮਣੇ ਕਹਿੰਦਾ ਮੈਂ ਇੱਥੇ ਕੁਛ ਨਹੀਂ ਹੈਗਾ ਉਰੇ ਆ ਡੋਲ ਨੂੰ ਜਾ।
ਉਹ ਰਹਿਣ ਦੇ ਤੂੰ ਕੋਈ ਲੜਾ ਨਾ ਲਈ ਇੱਧਰ।
ਉਹ
ਚੱਲ
ਆ ਜਾ ਆ ਜਾ ਉਧਰ ਨੂੰ ਚਲੇ ਜਾਓਗੇ ਮੋਟਰਸਾਈਕਲ ਪਰ ਯਾਰ ਬਾਅਦ ਚ।
ਡੋਲ ਨੂੰ ਜਾ ਉੱਥੇ ਤੇ ਉਹ ਯਾਰ ਆ ਡੋਲ ਸਾਰੀ ਸਪਰੇਅ ਕਰੀ ਵੀ ਅਸੀਂ
ਉਹ ਕਾਂ ਨੂੰ ਮੈਂ ਦੇਖ ਕੇ ਮੁੜਿਆ ਵੀ 2 ਮਿੰਟ ਖੜ ਜਾ।
10 150 ਵਾਲੀਆਂ ਕਰਾ ਦੇਣੀਆਂ। 2500 ਹੋ ਜੂ
ਨਾਲੇ ਐਤਕੀ ਪਤਾ ਲੱਗ ਜੂਗਾ ਝੁੱਟੀ ਦੇਖ ਲੈਂਦੇ ਆ।
ਹੂੰ
ਹੈ ਕਿ ਨਹੀਂ?
ਦੇਖ ਲਓ ਝੁੱਟੀ।
ਲੱਗ ਗਈ ਬਈ 110 ਵੀ ਨਿਸਰਨ
ਨਿਸਰਿਆ ਹੀ
ਨਿਸਰਿਆ ਜੀ
ਹੋ ਗਈ ਸਟਾਰਟ
ਬਾਈ ਨਿਸਰਿਆ ਹੀ ਨਿਸਰ ਕੇ ਆਈ ਨਿਸਰਿਆ ਹੀ
ਹੂੰ।
ਬਾਈ ਜਿਵੇਂ ਹੁਣ ਆ ਜੀਰੀ ਨਿਸਰਦੀ ਆ ਇਹਦੇ ਪਾ ਬੂਰ ਦਾ ਪਿਆ ਨਾਲੇ ਹਵਾ ਚੱਲੀ ਆ।
ਇਹ ਇਹ ਪੰਮੇ ਇਹ ਦੇਖ ਲੈ ਇਹ ਆਹ ਬੀਜ ਵੀ 110 ਹੈ ਹੈਲੋ।
ਉਹ ਫੇਰ ਇੰਨੀ ਛੇਤੀ ਵੀ ਬੂਰ ਝੜਦਾ ਹੁੰਦਾ ਵੀ ਉਹੀ ਝੜ ਜੂ।
ਮੇਰੀ ਗੱਲ ਸੁਣ ਉਹ ਪੰਮੇ ਆਏ ਬੀਜ 110 ਹੈ ਨਾ।
ਹਾਂ ਹਾਂ।
110 ਮੰਡ ਮਾ ਨਾ ਇੰਨਾ ਪੱਤਾ ਉੱਪਰ ਪੀਲਾ ਹੈ। ਉਹ ਪਤਾ ਨਹੀਂ ਕਿਆ ਚੱਕਰ ਇਹਦਾ ਦੇਖ ਲੈ ਇੱਕ ਵੀ ਨਹੀਂ ਹੈਗਾ।
ਉਰੇ ਨਹੀਂ ਹੈਗਾ
ਇਹ ਫਿਰ ਹੈ ਕਿਹਦੀ ਆ?
ਗੁਰਮੁਖ
ਇਹ ਗੁਰਮੁਖ ਸਿੰਘ ਦੀ ਹੈ ਬੋਲੇ ਦੀ
ਬਸ ਫੇਰ ਉਹਨੇ ਤੈਨੂੰ ਦੱਸਣਾ ਥੋੜੋ ਕਿ ਅਸਮਾਨ ਪਾਤਾ ਚੋਰੀ ਚੋਰੀ।
ਉਹਦਾ ਪੱਤਾ ਇੰਨਾ ਪੀਲਾ ਉੱਪਰ ਦੇਖੀ ਲੂਸਾ ਜਿਹਾ ਸਾਲਾ ਲਾਲ ਜਿਹਾ ਹੋਇਆ ਪਿਆ। ਇਹਦੇ ਮੈਂ ਦਾਣਾ ਨਹੀਂ ਹੈਗਾ ਦੇਖ ਲੈ।
ਉਹ ਪੂਰਾ ਥੱਬਾ ਰੋਗ ਹੋਣਾ।
ਪਤਾ ਨਹੀਂ ਕਿਆ ਚੱਕਰ ਹੈ, ਦੋ ਸਪਰੇਆਂ ਕਰਾ ਲਈਆਂ ਉਹਨਾਂ ਨੇ।
ਆ ਇਹਦੇ ਥੋੜੀ 110 ਰਹਿੰਦੀ ਵੀ ਪਲੀ ਆ।
ਹਾਂ।
ਇਹਨੂੰ ਪ੍ਰੋਬਲਮ ਹੈਗੀ ਆ।
ਜਗਦੀਪ ਦੇ ਨਹੀਂ ਹੈਗਾ ਯਾਰ।
110
ਉਹਨਾਂ ਦੇ ਥੋੜਾ ਜਿਹਾ ਨਾ ਸੋਕਾ ਵੀ ਲਵਾਤਾ ਜੀ ਨੂੰ ਜ਼ਿਆਦਾ।
ਸੋਕਾ ਵੀ ਖਰਾਬ ਕਰਦਾ ਉਹੀ ਗੁਆਂਢੀ ਦੀ ਗੱਲ ਕਰਦਾ ਇਹ
ਤੁਹਾਡੇ ਗੁਆਂਢੀਆਂ ਦੇ ਨਹੀਂ ਹੈਗੇ 110 ਹੋ ਗਈ 110
ਉਹਨਾਂ ਦੇ ਹੈਗਾ
ਗੁਆਂਢੀ ਤੋਂ ਕਰਦਾ ਮੈਂ।
ਹੈਗੀ ਜਾਂਦੇ?
ਹਾਂ ਉਹਨਾਂ ਦੇ ਪਿਲਾ ਏ।
ਹਾਂ ਪੀਲਾ ਉੱਪਰ ਤੇ ਆਹ ਲੋਹਾ ਜਿਹਾ ਉੱਪਰ ਤੇ ਲਾਲ ਜਿਹਾ ਪੱਤਾ।
ਪਤਾ ਨਹੀਂ ਸੋਕਾ ਲੱਗ ਗਿਆ ਉਹਨਾਂ ਦੇ ਪਤਾ ਨਹੀਂ ਕਿਆ ਚੱਕਰ ਹੋਇਆ ਪੱਤਾ ਲਾਲ ਹੈ ਜੀਰੀ ਦਾ ਇਹਦਾ ਸਾਲਾ ਹੈ ਨਹੀਂ ਮਾੜਾ ਜਿਹਾ ਵੀ ਨਹੀਂ ਹੈਗਾ
ਇਹਦਾ ਦੇਖ ਲੈ ਹੈ ਨਹੀਂ ਹੈ ਇਹ ਵੀ ਉਹੀ ਬੀਜ ਹੈ।
ਬਾਕੀ ਜ਼ਮੀਨ ਦਾ ਵੀ ਫਰਕ ਹੋ ਸਕਦਾ ਕਹਿ ਨਹੀਂ ਸਕਦੇ
ਬੀਜ ਤਾਂ ਸੇਮ ਹੀ ਆ।
ਮੀਂਹ ਤਾਂ ਬਹੁਤ ਵਧੀਆ ਹੈ ਇੰਨਾ ਮੀਂਹ ਪਿਆ ਪਾਣੀ ਦਾ ਡ- ਡੜਕਾ ਨਹੀਂ ਹੈਗਾ
ਜ਼ਮੀਨ ਹੇਠ ਹੇਠਾਂ ਹੇਠਾਂ ਜ਼ਮੀਨ ਹੋਰ ਆ ਉੱਪਰ ਹੋਰ ਆ ਦੋ ਇੱਕੋ ਜਿਹੇ ਖੜੀ ਜੀਰੀਆਂ।
ਹਾਂ
ਸੀਸ ਬਲੈਟ ਵੀ ਨਹੀਂ ਹੈਗੀ ਵਧੀਆ ਖੜੀ।
ਬੱਬੇ ਹੁਣ ਜਿਵੇਂ ਆ ਨਿੱਛਰਦੀ ਆ ਦੇਖ।
ਇਹ ਵੀ ਕੰਮ ਦੀ ਹੈ।
ਇਹਨੂੰ ਹਵਾ ਨੇ ਝੋਲਾ ਤਾਂ ਦੇਤਾ।
ਉਹ ਦੇਣਾ ਤਾਂ ਹੈਗਾ ਪਰ ਵਿਗੜਦਾ ਨਹੀਂ ਕੁਛ ਵੀ। ਝੋਲਾ ਤਾਂ ਚੱਲਣਾ ਹੀ ਹੈ ਯਾਰ ਹਲੇ ਕਿਹੜੇ ਹੋਊਗੀ 10 ਦਿਨਾਂ 'ਚ ਹੋਰ ਝੋਲੇ ਚੱਲਣੇ ਆ ਇਹਨੂੰ।
ਮੇਰੇ ਜਾਂ ਜਦ ਐ ਜੀਰੀ ਤੋੜਦਾ ਮੈਂ ਬੂਰ ਨਹੀਂ ਹੈਗਾ ਪਟਕ ਤੇ ਨਹੀਂ ਬੋਲਦਾ
ਵੜਦੀ ਥਈ ਚੱਲਣੇ ਆ ਮੰਡੀ ਥਈ ਚੱਲਣੇ ਆ। ਜਾਂ ਥਈ ਮੰਡੀ 'ਚ ਨਹੀਂ ਜਾਂਦੀ ਜਾਂ ਥਈ ਆਉਣੇ ਆ ਤਾਂ ਹਾਂ
ਆ ਹਜੇ ਇੱਕ ਮਹੀਨਾ ਹੁਣ ਦੇਖੀ ਇਹੀ ਜਿੰਦ ਰਹਿਣੀ ਤੇਰੀ। ਰਾਤ ਨੂੰ ਤੈਨੂੰ ਜਿੱਦਣ ਹਨੇਰੀ ਆਏਗਾ ਨਹੀਂ ਆਹ ਹਨੇਰੀ ਆ ਗਈ ਸਵੇਰੇ ਉੱਠ ਕੇ ਪਤਾ ਨਹੀਂ ਕਿਆ ਬਣਨਾ।
ਵਾਹ ਹੋਰ?
ਉਹ ਦੇਖ ਬਾਬਾ ਆਉਂਦਾ ਇੱਧਰ ਨੂੰ ਚੱਲਿਆ।
ਹੁਣ ਹੋ ਆਉਂਦਾ ਉਹ ਵੀ ਕਿਹੜਾ ਮਨ ਆਇਆ ਹੁਣ।
ਪੰਮੇ ਬਾਈ
ਉਹ ਵੀ ਦੇਖਣ ਆਇਆ ਹਾਂ
ਹਾਂ
ਹੈ ਜਿਵੇਂ ਆ ਦੇਖ ਆ ਜੀਰੀ ਆ ਆਹ ਦੇਖ ਇਹਦੇ ਵਿੱਚ ਪਟਕ ਦੇਣੀ ਬੋਲਦੀ ਦਾਣਾ ਇਹਦੇ। ਉਹ ਦੁੱਧ ਆ ਫਿਰ ਇਹਦਾ ਮਤਲਬ ਬਣਦਾ ਵਿੱਚ ਇਹਦੇ
ਠੀਕ ਆ ਹੁਣ
ਉਹ ਯਾਰ ਹਲੇ ਨੇ ਬਣਨਾ।
ਹੂੰ
ਦੁੱਧ ਆ ਹਲੇ ਕਿੱਥੇ ਆ?
ਹਾਂ।
ਜੀਰੀ ਕੰਮ ਦੀ ਹੈ ਵੀ।
ਦੁੱਧ ਵਾਲੇ ਦੰਦ ਹਲੇ ਇਹਦੇ, ਦੂਏ ਤਾਂ ਆਉਣੇ ਆ ਹਲੇ।
ਆ ਵੀ ਹੋਰ ਆ ਇੱਧਰ ਇਹਨਾਂ ਦਾ
ਇਹ ਤਾਂ ਹਾਈਬ੍ਰਿਡ ਆ
ਇਹ ਹਾਈਬ੍ਰਿਡ ਆ ਇਹ
ਇਹ ਹਾਈਬ੍ਰਿਡ ਆ ਸਾਰਾ।
ਹੂੰ
ਇਹ ਦੇਖ ਕੇ ਪਤਾ ਲੱਗਦਾ।
468 ਆ ਇਹ ਹਾਂ।
ਆਹਾ।
ਸਾਲਾ ਕਿੰਨਾ ਫਰਕ ਹੈ ਜੀ
468 ਹੋਰ ਹੋ
ਆਹ ਠਾਠ ਨਹੀਂ ਹੈਗੀ ਯਾਰ ਇਹ।
468 ਆ।
ਯਾਰ ਨਹੀਂ 460 ਦਾ ਨਹੀਂ
ਉਹ ਮੈਂ ਹੀ ਅਸੀਂ ਦਵਾ ਕੇ ਲਿਆਏ ਤੇ ਬੀਜ ਯਾਰ ਬਾਈ ਨੂੰ।
ਵਧੀਆ ਜੀਰੀ ਖੜੀ ਆ।
ਉਹ ਸਾਡੇ ਨਾ ਦੋ ਬੀਜਾਂ ਨੂੰ ਉਹ ਪੰਮੇ ਉਹ ਪੰਮੇ ਸਾਡੇ ਸਪਰੇਅ ਕਰੀ ਵੀ ਇੱਕ ਨਹੀਂ।
ਜਿਹੜੇ ਸਵਾ ਦੇ ਬੀਜ ਆ ਉਹ ਸਾਰੀ ਦੇਖੀ ਉੱਪਰ ਬੜੇ ਨਿਸਰਦੇ ਆ
ਦੋ ਬੂਝੇ ਆਏ ਹੋਏ ਵੇ ਤੇ ਵੀ ਬਚਾ ਕੇ ਕਰਦੇ ਅਸੀਂ ਬਹੁਤ ਉਹ ਲੱਗਦੀ ਮੈਂ ਜੜੇ ਜੜ ਤੇ ਵੜਤੇ ਕਹਿੰਦਾ
ਇਹ ਸੀਤ ਬਲੈਟ ਲੱਗਦੀ ਹੋਣੀ ਤੈਨੂੰ।
ਇਹਨੇ ਜੜ ਤੇ ਵੜਤੇ ਬੂਟ ਸਾਲੇ ਨਿਸਰੇ ਵੇ ਵੜਤੇ ਬਸ ਇਹ ਸਪਰੇ ਵੱਜੀ ਵੀ ਸੀ
ਮਾਰ ਥੋੜਾ ਜਿਹਾ ਹੱਟ ਕੇ ਨਾਲੇ ਮਾਰ ਦੇਣਾ ਲਿਆ ਕੇ। ਮੈਂ ਕਿਹਾ ਹਲੀ ਬਿਮਾਰੀ ਲੱਗਦੀ ਮੈਨੂੰ।
ਉਹ ਸਪਰੇਅ ਆ ਇਹ ਇਹ ਸਪਰੇਅ ਆ ਇਹ ਜੇ ਸੀਤ
ਇਹ ਕਹਿੰਦਾ ਸਪਰੇਅ ਦੀ।
ਮੈਨੂੰ ਕਿਹਾ ਮੈਂ ਸਪਰੇਅ ਵੱਜੀ ਹੋਈ ਆ।
ਫਲੈਟ ਦੇਖਣੀ ਹੈ ਨਾ ਕਿਆ ਜਗਦੀਪ ਦੇ ਮੈਂ ਦਿਖਾਈ ਉਦੋਂ ਮੈਂ ਜਗਦੀਪ ਤੇਰੇ ਸੀਤ ਫਲੈਟ ਬਹੁਤ ਪਈ ਵੀ ਆ ਕਹਿੰਦਾ ਲੈ ਕਿੱਥੇ ਆ?
ਹਾਂ
ਕਹਿੰਦਾ ਆਹ ਤਾਂ ਸਪਰੇਅ ਆ।
ਹਾਂ।
ਉਹ ਮੈਂ ਮਾੜਾ ਜਿਹਾ ਗਾਹਾਂ ਨੂੰ ਤਾਂ ਵੜ ਜਾਂ ਗਾਹਾਂ ਨੂੰ ਵੜ ਕੇ ਦੇਖਿਆ ਬੂਟੇ ਭਰੇ ਪਏ।
ਹਾਂ ਫੇਰ ਸਪਰੇਅ ਕਰਾਤੀ ਉਹਨੇ?
ਹਜੇ ਕਿੱਥੇ ਕਰਾਈ ਆ, ਮੌਸਮ ਹੀ ਨਹੀਂ ਸੁਧਰਦਾ ਉਦਣ ਦਾ, ਪਰਸੋਂ ਚੌਥੇ ਦਾ।
ਕੱਲ ਕਹਿੰਦਾ ਤਾਂ ਕਰਨੀ ਆ।
ਚੱਲ ਦੇਖਦੇ ਆ ਹੁਣ ਅਸੀਂ ਵੀ ਕਰਾਉਣੀ ਇੱਕ ਠੀਕ ਹੈ।
ਬਹੁਤ ਉੱਪਰ ਤੱਕ ਚੜੀ ਪਈ ਆ ਉਹਦੇ। ਹਾਂ।
ਕੱਲੂ ਇਹਨੂੰ ਆਪਣੇ ਵਾਲੇ ਵੀ ਜੀਰੀ ਦਿਖਾ ਕੇ ਫਿਰ ਸਪਰੇਅ ਦਾ ਇਹ ਤੇ ਪੁੱਛਦੇ ਵੀ ਕਿਹੜੀ ਕਰੀਏ।
ਠੀਕ ਹੈ ਬਈ ਕਿਹਨੂੰ ਦਿਖਾਉਣੀ?
ਖੜਾ ਤਾਂ ਹੈਗਾ ਪਿੱਛੇ ਡਾਕਟਰ
ਡਾਕਟਰ ਖੜਾ ਖੇਤੀਬਾੜੀ ਵਾਲਾ ਹੈ
ਮੈਂ ਸਾਲਾ ਗਾਂ ਯੂਨੀਵਰਸਿਟੀ ਦਾ ਚਾਂਸਲਰ ਆ ਨਾ।
ਕੱਲ ਤੇਰੇ ਵਧੀਆ ਸਲਾਹ ਦਊਂਗਾ, ਤੂੰ ਕਿਹੜਾ ਮਾੜੀ ਦੇਣ ਲੱਗਿਆ।
ਕਿੱਧਰ ਤੈਨੂੰ ਮਾੜੀ ਦੇ ਦੇਣੀ ਸਲਾਹ, ਮੁੜ ਕੇ ਸਲਾਹ ਨਹੀਂ ਮੰਗੂਗਾ ਇਹ ਹੈ ਬਾਈ।
ਹੂੰ, ਹਾਂ
ਹਾਂ ਸਾਰੀ ਇਹ ਵੀ ਪੰਗਾ ਸਾਲੇ ਨੇ ਆਉਂਦੇ ਜਾਂਦੇ ਨੇ
ਸਾਰੀ ਜ਼ਿੰਦਗੀ ਨਹੀਂ ਜਿਉਣ ਦਊਂਗਾ ਐ ਦੇਖ ਲਈ।
ਇੱਧਰ ਆ ਮਹਲਾ ਵਾਲਾ ਰਸਤਾ ਹੀ ਭੁੱਲ ਜਾਣਾ ਤਾਂ ਇੱਧਰ ਇੱਧਰ ਉੱਧਰ ਰਹੂੰਗਾ ਸਬਲਾ ਕਿੰਨੀ ਫਿਰ ਇੱਧਰ ਨੂੰ ਨਹੀਂ ਆਉਂਦਾ ਤੂੰ ਫਿਰ।
ਰੋਜ਼ ਮਿਹਣਾ ਮਾਰੇ ਕਰਨਾ।
ਹਾਂ।
ਆ ਦੇ ਜੀ ਨੇ ਆ ਦੇ ਆ ਦੇ ਵੀ ਸਾਰਾ ਜੀਰੀ ਫਿਰ ਹੋ ਲਿਆ ਇਹ
ਠੀਕ ਆ ਹੁਣ ਸਾਰੀ ਕਬੂਲੇ ਚ ਹੈ। ਸਾਰੀ ਕਬੂਲੇ ਚ ਆਪਣੇ ਹੈ
ਸਪਰੇਅ ਕਰਾਤੀ ਬਾਈ ਦੇ ਬਾਪੂ ਨੇ
ਵਿੱਚ ਬਾਕੀ ਟੋਲੇ ਨੁਕਸ ਕੋਈ।
ਨਾ ਨਾ ਬਿਲਕੁਲ ਵਧੀਆ ਹੈ, ਕੋਈ ਸੀਤ ਫਲਾਈਟ ਨਹੀਂ ਮੈਂ ਤਾਂ ਸੀਤ ਫਲਾਈਟ ਦੇਖਦਾ
ਵਿੱਚ ਵਿੱਚ ਬਾਕੀ ਟੋਲੇ ਨੁਕਸ ਕੋਈ ਨੁਕਸ ਕੱਢ ਕੇ ਦਿਖਾ ਵਿੱਚ ਕੋਈ ਮੈਨੂੰ।
ਇਹਦੇ ਬਾਪੂ ਨੇ ਕਰਾਤੀ ਸਪਰੇਅ ਪਰਸੋਂ।
ਕਰਾਤੀ ਸਪਰੇ
ਪਰਸੋਂ ਚੌਥੇ ਕਰਾਤੀ
ਉਹ ਇਹਦਾ ਬਾਈ ਮੁਸ਼ਕਿਲ ਕੇ ਦੱਸ ਦਿੰਦਾ ਖੇਤ ਚ ਬਾਹਰ ਖੜਾ ਹੀ ਇਹ ਹਜੇ ਡਾਕਟਰ ਆ ਇਹ
ਹੀਟ ਫਲੈਟ ਵਾਲੀ ਕਰਾਈ।
ਆ ਗੋਬਰੇ ਵੱਡੀ ਵੀ ਆ
ਲੈ
ਇਹ ਕਿਤੇ ਚਾਹਨਾ ਘੱਟ ਆ ਫਿਰ ਇਹ।
ਆ
ਚੱਲ ਆ ਚਲੀਏ।
ਠੀਕ ਹੈ ਜੀ ਰੀਅਨ ਵਧੀਆ
ਚਲੋ ਹੁਣ ਬਾਹਰੇ ਬਾਹਰ ਫਿਰ ਹੁਣ ਥੋੜੀ ਜਾਣਾ।
ਵਧੀਆ ਜੀ ਦੀ ਆ
ਉਹ ਬਾਪੂ ਤੇਰਾ ਗੇੜਾ ਰੋਜ਼ ਮਾਰ ਕੇ ਜਾਂਦਾ ਹੋਣਾ ਤਿੰਨ ਚਾਰ
ਬਾਹਰ ਕਿੱਧਰ ਜਾਊਂਗਾ ਮੈਂ ਤੇਰਾ ਸਾਥ
ਦੱਸਦਾ ਤੈਨੂੰ।
ਚੱਲ ਇੱਧਰ ਨੂੰ ਚੱਲਦੇ ਬਾਹਰ ਨੂੰ ਪਿੰਡ ਨੂੰ
ਤੇ ਆ ਯਾਰ
ਬਾਹਰੇ ਬਾਹਰ।
ਘੁੰਮੇ ਆਉਂਗੇ ਤਾਂ ਕਿਆ ਹੋ ਗਿਆ
ਉਹ ਜਾਣਾ ਪੈਣਾ ਯਾਰ
ਆਇਓ ਸਾਡੀ ਯਾਤਰਾ ਕਰਾਂ ਪੈ ਯਾਤਰਾ ਆਇਓ।
ਫੇਰ ਕਿਆ ਹੋ ਗਿਆ
ਮੈਂ ਤੁਰੀਏ ਮੜ ਜਾ।
ਹਾਂ
ਉਹਦਾ ਵਜਨ ਘਟੂ 5-4 ਕਿਲੋ ਨਾਲੇ ਆਪਣਾ ਘਟ ਜੂ
ਇਹਨਾਂ ਤਾਂ ਨਹੀਂ ਘਟਦਾ ਪੰਜ ਕਿਲੋ ਦਾ ਔਖਾ।
ਇਹ ਐ ਘਟਾਉਣ ਲੱਗਾ ਫਿਰ ਰੋਜ਼ ਗੇੜਾ ਦਵਾ ਦੇ ਕਰੀਏ ਹਾਂ ਫਿਰ ਤਾਂ ਰੋਜ਼ ਗੇੜਾ ਇੱਕ
ਹਾਂ। ਤੈਨੂੰ ਮੈਂ ਕਹਿ ਰਿਹਾ ਵੀ ਚੱਲ ਆਇਆ।
ਨਾ
ਦਿਖਾਉਂਦਾ ਹੋਰ ਚੀਜ਼ ਕੋਈ।
ਤੇਰੇ ਕਿੰਨੀ ਕੁ ਵੱਜ ਗਈ ਬਾਈ ਆਪਾਂ?
ਮੇਰੇ ਵੀ 5-10 ਕੇ ਮਿੜੀ ਆ।
ਆਏ ਜਿਵੇਂ ਸਾਡੇ ਆ
ਕਿਤੇ ਨਹੀਂ ਇੰਨਾ ਇਹਦਾ ਕੁਛ ਨਹੀਂ।
ਆ ਪੱਤਾ ਲਵੇਟ ਆ ਇਹਦਾ ਤਾਂ ਚੱਕਤੀ ਹੋਣੀ ਸੁੰਡੀ
ਪੱਤਾ ਲਪੇਟ ਪੱਤਾ ਲਪੇਟ ਤਾਂ ਧੋ ਹੋਈ ਉਹ ਮਲ ਹੋ ਗਈ ਅੱਜ ਜਿਹੜੀ ਹੈਗੀ ਤੇ ਮਾੜੀ ਮੋਟੀ
ਨਾ ਉਹ ਵੀ ਨੇ ਕੱਲ ਕਹਿੰਦਾ ਸਪਰੇਅ ਕਰਾਤੀ।
ਸਪਰੇਅ ਨੇ ਵੀ ਬਾਈ ਸਪਰੇਅ ਨੇ ਵੀ ਮਾਰਤੀ ਹੋਣੀ ਉਦੋਂ।
ਹਾਂ ਤੈਂ ਕਰਾਈ ਸੀ ਮੰਮੀ?
ਇਹਨੇ ਬਾਬਾ ਕਹਿੰਦਾ ਕਰਾ ਨਹੀਂ ਦਿੱਤੀ।
ਜੀ ਸਤਿ ਸ੍ਰੀ ਅਕਾਲ ਜੀ।
ਚੱਲ ਜੀ ਹਾਂ ਜੀ, ਕਿਵੇਂ ਸਰਵਾ ਹੋਇਆ?
ਮੈਂ ਦੇਖਣਾ ਇਹ ਸਪਰੇਅ ਕਰਾਤੀ ਕੋਈ ਹੋ ਗਈ, ਸਪਰੇਅ ਕਰਾਈ ਐ।
ਸੁੰਡੀ ਸਾਡੀ ਖਤਮ ਹੋ ਗਈ? ਹਾਂ।
ਕਦ ਕੱਲ ਹੈ ਕਿ ਪਰਸੋਂ?
ਨਾ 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 ਨਾ, ਇਹ ਹੋ ਗਿਆ ਇਹਨੂੰ 5-6 ਦਿਨ ਹੋ ਗਏ।
ਠੀਕ ਹੈ ਜੀਰੀ ਤੇਰੀ ਵਧੀਆ ਐ ਵਧੀਆ ਜੀਰੀ ਐ ਜੀਰੀ ਕੰਮ ਦੀ ਐ ਸਾਰੀ ਕਬੋਲੇ ਜਾ ਹੁਣ
ਇਹ ਮੀਂਹ ਕੇ ਪਹਿਲਾਂ। ਸੁੰਡੀ ਬਹੁਤ ਬਹੁਤ ਸੁੰਡੀ ਦੀ ਥੋੜੀ ਹਾਂ ਬਹੁਤ।
ਤੁਹਾਡੇ ਦੇਖਦੀ ਉਹ ਪੱਤਾ ਲਵੇਟ ਬਹੁਤ ਸੀ।
ਹੁਣ ਠੀਕ ਐ, ਖੁੱਲ ਗਿਆ ਸਾਰੇ ਹੀ।
ਅਸੀਂ ਇਹਨਾਂ ਨੇ ਵੀ ਇਕੱਠੀ ਇਹਨਾਂ ਨੇ ਜਦੇ ਕਰਾਈ ਆ ਇੱਕ ਪਾ ਇੱਧਰ ਨੇ ਪੰਪ ਇਹਨਾਂ ਦੇ ਚੱਲਦੇ ਤੇ ਇੱਧਰ ਮੇਰੇ ਚੱਲਦੇ ਤੇ।
ਅੱਛਾ।
ਬਾਬਾ ਗੁਆਂਢੀਆਂ ਕਿਨੀ ਵੀ ਨਹੀਂ ਜਾਣ ਦਿੱਤੀ।
ਬਸ ਠੀਕ ਹੈ ਨਾ ਨਾ ਇੱਧਰ ਉੱਧਰ ਜਾਣ ਨਹੀਂ ਦੇਣੀ ਕਹਿੰਦਾ।
ਹਾਂ ਕਿਸੇ ਨੇ ਪਾਸੇ ਨਹੀਂ ਜਾਣ ਦਿੱਤੀ ਮੈਂ ਦੱਸਤਾ ਇਹਨਾਂ ਨੂੰ ਹਾਂ ਆ ਜਾਓ ਵੀ ਆਪਾਂ ਇਕੱਠੇ ਕਰ ਦਈਏ ਹੁਣ
ਹਾਂ
ਉੱਥੇ ਹੀ ਬੈਠਤੀ।
ਹਾਂ ਇੱਧਰ ਵੀ ਆ ਗਏ, ਇੱਧਰ ਵੀ
ਵੀ ਇੱਧਰ ਤੋਂ ਲੱਖ ਨਾ ਜਾਵੇ
ਇਹ ਤਾਂ ਨਹੀਂ ਭੱਜਦੀ ਹੈਗੀ ਇੰਨੀ ਛੇਤੀ।
ਇਕੱਠੀ ਹੋ ਗਈ
ਹੈਂ?
ਇਹ ਨਹੀਂ ਭੱਜਦੀ।
ਹੋਰ ਕਿਵੇਂ ਆ ਜੀਰੀ?
ਜੀਰੀ ਤਾਂ ਆਪਦੀ ਹੈ ਤੇਰੀ ਜੀਰੀ ਕੰਮ ਦੀ ਹੈ।
ਵਧੀਆ ਅਬ
ਦੇਖਦੇ ਆ ਹੁਣ ਕਿਆ ਪੋਜੀਸ਼ਨ ਅੱਗੇ ਚੱਲਦੀ ਇਹਦੀ ਹੈ ਜਾਂ ਦੇਖ ਕਿੰਨੀ ਦੇਰ ਹੋ ਗਈ ਇਹਦੇ ਨਾਲ ਦੀ ਗੱਦਰ ਹੋ ਗਈ।
ਓਏ ਜੀ
ਫੇਰ ਯਾਰ ਹੁਣ ਮੇਰੀ ਗੱਲ ਸੁਣ ਲੈ ਹੁਣ ਪੂਛਾ ਅੱਖਾਂ ਦਿਖਾ ਦੇ ਕਰਦੀ ਤੀ।
ਹਾਂ ਹੈਂ।
ਤੇ ਜੇ ਝਾੜ ਲੈਣਾ ਏ ਫੇ ਹੁਣ ਸਬਰ ਤਾਂ ਰੱਖਣਾ ਹੀ ਪੈਣਾ।
ਹਾਂ
ਸਾਡੀਆਂ 468 ਨੇ ਅੱਖਾਂ ਪਕਾਤੀਆਂ।
ਨਹੀਂ ਝਾੜ ਦਾ ਕੋਈ ਉਹ ਟ੍ਰੈਂਡ ਨਹੀਂ ਹੈਗਾ
ਫੇ ਫੇ ਨਾ ਬੀਜਦਾ।
ਐਂ ਉਹ ਖੜੀ ਆ ਸਿੱਧੀ ਉਹ।
ਨਹੀਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਝਾੜ ਇਹਦਾ ਵਾਧੂ ਆਊਗਾ।
ਮਤਲਬ ਕਹਿਣ ਦਾ ਭਾਵ ਜਿਹੜਾ ਨਿਯਮ ਹੁੰਦਾ ਜਿਹੜੀ ਵੈਰਾਈਟੀ ਬਹੁਤਾ ਟਾਈਮ ਲੈਂਦੀ ਆ ਉਹਦਾ
ਹਾਂ
ਝਾੜ ਵੱਧਾ ਹੀ ਹੋਊਗਾ ਉਹਦਾ
ਝਾੜ ਹਮੇਸ਼ਾ ਵੱਧ ਹੁੰਦਾ।
ਚਲੋ ਉਹ ਤਾਂ ਠੀਕ ਹੈ ਜਣੀ ਮਰਦੀ ਮਰਦੀ ਵੀ ਕਹਿੰਦੇ ਹੁੰਦੇ ਆ ਪੂਜਾ ਕਹਿੰਦੀ ਹੁੰਦੀ ਜ਼ਿਆਦਾ ਕਹਿੰਦੇ ਤੇ ਆਪਾਂ ਵੀ 28 29 30 ਤੱਕ ਚਲੇ ਜਾਂਦੀ ਹੈ ਮਰਦੀ ਮਰਦੀ ਵੀ 30 ਤੱਕ ਚਲੇ ਜਾਂਦੀ ਸੀ।
ਠੀਕ ਆ, ਪਰ ਹੂੰ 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 ਉਕਣੇ ਇਹਨਾਂ ਨੂੰ ਵੀ ਮਰਦੀ ਮਰਦੀ ਚਲੇ ਜਾਣਾ ਚਾਹੇ ਤਕੜੀ ਤਕੜੀ ਕਹਿ ਲਾ ਇਹ ਤੇਰੀ ਵਧੀਆ ਜੀਰੀ ਖੜੀ ਆ ਐਨ।
ਟੌਪ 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 ਇਹਨੂੰ ਪਾਉਣੇ ਨੂੰ ਟਰੇਲਾ ਦੇਖ ਹੁਣ।
ਟੋਪੋ ਟੋਪ ਆ।
ਜਣੀ ਫਿਰ ਹੁਣ ਇਹ ਪਹਿਲੀ ਤੇ ਅਗਲੀ ਪਹਿਲੀ ਤੱਕ ਵੱਢ ਹੋਊਗੀ ਇਹ।
ਓਏ।
ਹਾਂ।
ਅਗਲੀ ਪਹਿਲੀ ਨੂੰ ਵੀ ਨਹੀਂ ਆਉਂਦੀ ਏ ਅਗਲੀ ਪਹਿਲੀ ਵੀ ਤਾਂ ਅਸੀਂ ਉਮੀਦਾਂ ਲਾਈ ਬੈਠੇ ਆ ਜਿਹੜੀ ਨਿਸਰੇ
ਆ ਜਾ ਨਹੀਂ ਆਉਣੀ ਇਹ।
ਨਹੀਂ ਨਹੀਂ ਐ ਤੂੰ ਦੇਖ ਲਈ ਇਹ ਪਹਿਲੀ ਤੇ ਅਗਲੀ ਪਹਿਲੀ ਨੂੰ।
ਆਈ। ਨਹੀਂ ਆਉਂਦੀ।
ਇੱਕ ਮਹੀਨੇ ਦੇ ਵਿੱਚ ਜੀਰੀ ਪੱਕ ਜਾਂਦੀ।
ਇਹ ਨਹੀਂ ਆਉਣੀ ਫੇ ਆਪਣੀ ਕਿੱਥੇ ਜਾਊਂਗੀ?
ਉਹ ਆ ਸਕਦੀ ਆ ਬਾਈ ਆ ਸਕਦੀ ਆ ਆਪਣੀ ਵੀ ਆ ਜਾਣੀ ਆ ਜਾਣੀ
ਇੱਕ ਮਹੀਨੇ ਦੇ ਵਿੱਚ ਤੂੰ ਦੇਖ ਲਈ ਇੱਕ ਮਹੀਨੇ ਦੇ ਵਿੱਚ ਜੀਰੀ ਨੇ
ਆਪਣੀ ਤਾਂ ਇਹਦੇ ਨਾਲੋਂ
ਉਹ ਆਪਣੀ ਵਾਲਾ ਤਾਂ ਮੁੜੀਆਂ ਖੜੀਆਂ ਬੱਲਾਂ ਨਿੱਸਰ ਦੀ ਹਲੇ।
ਪੱਕਣਾ
ਫੇਰ
ਤੇਰੇ ਵਾਲੀ ਜੀਰੀ ਮੁੱਕਣੀ ਮੁ- ਮੁ- ਮੁੜੀ ਪਈ ਆ ਉਹ
ਉਹ ਕਿਆ ਹੋ ਗਿਆ?
ਹਾਂ
ਇੰਨੇ ਇੱਕ ਬਹੁਤ ਹੁੰਦਾ।
ਤਾਂ 15 ਦਿਨ ਨੂੰ ਆਈ
ਫੇਰ ਦੱਸ।
ਨਹੀਂ ਹਲੇ ਨਹੀਂ ਪੱਕਦੀ ਹੈਗੀ ਦੇਖ
ਉਹ ਲੈ ਕੇ ਆਓਗਾ ਤੁਹਾਨੂੰ ਕਿਆ ਅਗਸਤ ਚੱਲਦਾ?
15 ਦਿਨ ਨੂੰ ਆਈ ਜਿਹੜੀ
ਹਾਂ
ਇਹ
ਮੁੜੀ ਹੋਈ ਆ।
ਮੰਡੀ ਦਾ ਪਹਿਲੀ
ਤੇਰੀ ਬਾਈ
ਸਤੰਬਰ
ਤਰੀਕ ਨੂੰ ਖੁੱਲਣੀ ਹੈ
ਹੂੰ
ਅਕਤੂਬਰ ਇੱਕ ਨੂੰ ਕਹਿੰਦਾ ਇਹ।
ਨਹੀਂ
ਹਾਂ
ਹਾਂ ਮੰਡੀ
10
ਇਹ
ਭਈ ਆਏ ਆਰਾਮ ਨਾਲ
10
ਨਹੀਂ ਆਉਣੀ ਸਾਡੀਆਂ ਆਉਂਗੀ 1 ਅਕਤੂਬਰ ਤੱਕ
ਆ ਜਾਣੀ
10 ਅਕਤੂਬਰ ਤੇ ਬਾਅਦ ਵੱਢ ਹੋਣੀ ਆ ਇਹ
ਇਹ 10 ਤੱਕ ਆਉਂਗੀ।
ਉਹ ਨਹੀਂ ਆ ਜਾਣੀ
ਹਾਂ 10 ਦੇ ਸੱਚੇ
ਇੱਕ
ਪੰਮੇ ਆ ਜਾ
ਆਦੇ
ਦਸ ਤੇ
ਨੂੰ
ਮੰਨ ਗਿਆ ਹੁਣ।
ਇੱਕ ਦਸ ਮੈਂ ਕਹਿ ਰਿਹਾ ਕਿ
ਇਹ 10 ਤੱਕ ਆਉਂਗੀ।
ਚਲੋ ਜਿਹੜੀ ਮਰਿਆਜ ਆ 10 ਤੱਕ ਚ ਰੱਖ ਲਾ ਹੂੰ।
ਇਹ 10 ਤੱਕ ਆਉਂਗੀ।
ਪੰਜ ਸੱਤ ਦਿਨ ਦਾ ਤਾਂ ਕੋਈ ਫਰਕ ਨਹੀਂ
ਹੁਣ ਟਰੇਲਾ ਦੇਖਣਾ ਟਰੇਲਾ ਇੱਕ।
ਚਲੋ ਟਰਾਲਾ ਦਿਖਾ ਦਿਓ ਮੈਨੂੰ ਤਾਂ ਹੀ ਜਾਊਗਾ ਮਾਲ ਕਿਆ ਪਤਾ ਜੇ ਇੱਕਣਾ ਹੀ
ਆ ਪਾਉਣੇ ਵਾਲਾ ਪਾਉਣੇ ਨੂੰ ਟਰੇਲਾ ਵੀ ਚਾਹੀਦਾ।
ਦੇਖਿਆ ਆ ਇਹ
ਮੌਸਮ ਰਿਹਾ।
ਦੇਖਿਆ ਦੇਖਿਆ ਆ?
ਆ ਉਹ ਤਾਂ ਦੇਖਿਆ ਅਸੀਂ।
ਠੀਕ ਹੈ।
ਹਾਂ ਠੀਕ ਆ ਪੈਸੇ ਜ਼ਿਆਦਾ ਮੰਗਦਾ।
ਅੱਛਾ ਤੇ ਬੈਠ ਕੇ ਗੱਲ ਕਰ ਲਓ ਅਗਲੇ ਨਾਲ। ਜੇ ਟਰੇਲਾ ਪਸੰਦ ਹੈ। ਹੋ।
ਬਹਿ ਕੇ ਕਰਾਂਗੇ
ਉਹ ਅਸੀਂ ਤੇ ਟਰਾਲਾ ਹੀ ਨਵਾਂ ਲਿਆਉਣਾ।
ਆਹ ਤੇਰੇ ਇਹਨੇ
ਲੈ
ਛੱਡ ਪਰੇ ਤੂੰ ਪ- ਪੁਰਾਣੇ ਟੁੱਟਿਆਂ ਫੁੱਟਿਆਂ ਨੂੰ।
ਸਰੀ ਲਾਤੀ ਹੁਣ
ਹਾਂ।
ਨਵੀਂ ਨਵਾਂ 100 ਦਿਨ ਪੁਰਾਣਾ ਇੱਕ ਦੋ ਦਿਨ।
ਆ ਦੇ ਹੁਣ ਇੱਕ ਦੋ ਦਿਨ ਹੋਏਗਾ ਕੀ ਕਰਦੇ ਪੁਰਾਣਾ 100 ਦੇ ਨਵਾਂ ਨੌ।
ਹਾਂ ਹਾਂ।
ਇਹ ਉਲਟ ਚੱਲ ਪਿਆ ਹੁਣ। ਉਲਟ ਚੱਲ ਪਿਆ ਇਹਦੀ ਲੈਣ ਦੀ ਸਲਾਹ ਨਹੀਂ ਹੈਗੀ ਹੁਣ।
ਇੱਕ ਦੋ ਦਿਨ ਗੱਲ
ਹਾਂ
ਹਾਂ।
ਲੈਣ ਦੀ ਸਲਾਹ ਨਹੀਂ ਤੇਰੀ ਟਰੇਲਾ।
ਉਹ ਕੋਈ ਨਾ ਤਾਰੇ ਦਾ ਖੜਾ ਆਪਣੇ ਕੋਲ।
ਦਾਰੂ ਰਖੜਾ
ਲੈਦਾ ਕਹਿੰਦਾ ਗਲਿਆ ਦਾ ਪਿਆ ਟਰਾਲਾ ਯਾਰ।
ਉਹ ਹੋਰ ਦੇਖ ਲੈਂਦੇ ਫਿਰ ਜੇ ਗਲਿਆ ਪਿਆ ਉਹ। ਹੋਰ ਨਹੀਂ ਟਰੇਲੇ ਹੈਗੇ ਹੋਰ ਟਰੇਲੇ ਕਿੱਥੇ ਚਲੇ ਗਏ?
ਆ ਟਰਾਲੇ ਤਾਂ ਚੱਲ ਮਿਲ ਜੂ ਘੁੰਮੇ ਟਰਾਲੇ ਤੇ ਜਿੰਨੇ ਮਰਜ਼ੀ ਲੈ ਦੇਖਿਆ ਜਿੰਨੇ ਮਰਜ਼ੀ ਦੇਖ ਲਾ ਟਰਾਲੇ ਤੇ ਨਵੇਂ ਤੇ ਨਵੇਂ।
ਜੇ ਤੇਰੇ ਨਹੀਂ ਪਸੰਦ ਹੈਗਾ ਹੋਰ ਦੇਖ ਲੈਂਦੇ ਆ। ਫੇਰ? ਵਾਹ।
ਟਰਾਲੇ ਤਾਂ ਬਹੁਤ ਆ।
ਗਰਮੀ ਦੇਖ ਲੈ ਕਿਹੜੇ ਹਿਸਾਬ ਦਾ ਹੋਈ ਯਾਰ
ਗਰਮੀ ਹੈ ਬ- ਬਾਈ ਫੇਰ ਚੜੂਗਾ ਰਾਤ ਨੂੰ ਇਹ। ਗੁੜ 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 ਫੇਰ ਹੋਊਗੀ ਰਾਤ ਨੂੰ।
ਲਾਈਟ ਆ ਗਈ ਜੀ ਕਿ ਨਹੀਂ? ਸਾਲਾ ਫਾਲਟ ਪਤਾ ਨਹੀਂ ਕਿਆ ਹੋਇਆ ਪਿਆ
ਉਹ ਲਾਈਟ ਨੂੰ ਪਤਾ ਨਹੀਂ ਖਾ ਖਾ ਗਿਆ ਯਾਰ।
ਪਤਾ ਹੀ ਨਹੀਂ
ਐਡਾ ਕਿਆ ਕੰਮ ਹੋ ਗਿਆ ਸਾਲਾ।
ਫੈਟ ਤਾਂ ਜਿਹੜਾ ਰਾਤ ਇਹਨਾਂ ਨੇ ਸਵਾਰਾ ਦਾ ਫਲਟ ਦਿਨ ਚ ਫਲਟ ਪੈ ਗਿਆ। ਥੋੜਾ ਦੱਖਣ ਆਇਆ। ਕਿਹਣਾ ਗੰਨਾ ਇਹ ਕਿਵੇਂ ਆ?
ਕਰਤੇ ਗੰਨੇ ਇਹਨਾਂ ਦਾ ਠੀਕ ਆ ਸਾਡਾ ਕਰਤਾ
ਗੰਨਾ ਖੜਾ ਹੈ
ਮੇਰੇ ਵਾਲਾ ਗਿਰ ਗਿਆ
ਉਧਰ ਟੇਢਾ।
ਹੈ?
ਮੇਰੇ ਵਾਲਾ ਗਿਰ ਗਿਆ।
ਇਹਦਾ ਵੀ ਹੋ ਗਿਆ
ਮੇਰੇ ਵੀ ਕਰਤਾ ਟੇਢਾ
ਸਾਡੇ
ਸਾਡੇ ਵਾਲਾ ਤਾਂ ਖੜਾ
ਤੱਗੀਆਂ ਤੱਗੀਆਂ ਜਿਹੀਆਂ ਵਿੱਚ ਵਿੱਚ ਕੋਈ ਕੋਈ ਗਿਰ ਗਿਆ
ਗੰਨੇ ਵੱਲ ਗੇੜਾ ਰੱਖੇ ਕਰੋ ਮਾੜਾ ਜਿਹਾ।
ਹੈ?
ਮੈਂ ਗੇੜਾ ਗੂੜਾ ਰੱਖੇ ਕਰੋ ਉਧਰ। ਗੰਨੇ ਵੱਲ ਨਾ
ਮੈਂ ਕਿਤੇ ਖੜਾ ਕਰਿਆ ਆਉਂਗਾ।
ਨਾ ਨਾ ਊਂ ਗੇੜਾ
ਇਹ ਹੌਸਲਾ
ਨਹੀਂ ਮੈਂ ਦੇਖ ਕੇ
ਮਾਰਿਆ ਕਿ ਉੱਥੇ ਸਹੀ।
ਇਹ ਹੌਸਲਾ ਬਹੁਤ ਦਿੰਦਾ।
ਮੈਂ ਦੇਖ ਆਉਣਾ ਤੇ ਜੇ ਚੌਥੇ ਦਿਨ ਤਾਂ ਮੇਰਾ ਗੇੜਾ ਉਧਰ ਨੂੰ।
ਆਹੋ ਵੀ ਗੰਨਾ ਠੀਕ ਹੈ।
ਹਾਂ ਇਹ ਹੌਸਲਾ ਦਿੰਦਾ ਹੁੰਦਾ ਕਿ ਮੈਨੂੰ ਫਿਰ।
ਗੰਨਾ ਤਾਂ ਵਧੀਆ ਤੇਰਾ
ਮਿਲਾਉਂਦਾ ਫਿਰਦਾ ਹੁੰਦਾ ਡੈਡੀ ਯਾਰ।
ਇਹ ਜਿੱਥੇ ਨੂੰ ਲੰਘਣਾ ਬਾਬੇ ਨੇ।
ਗੰਨਾ 500 ਦੇ ਗੰਨਾ ਤੇਰਾ 500 ਦੇ ਉੱਪਰ ਜਾਊਗਾ
ਵੀ ਤਕੜਾ ਕਿਹਦਾ ਮੇਰਾ ਕਿ ਤੁਹਾਡਾ?
ਆ ਲੈ ਇਹ ਲੈ ਆ ਹੌਸਲੇ ਇਹਦਾ ਮੈਨੂੰ ਬਹੁਤ ਹੈ
ਆ ਆਉਂਦਾ
500 ਦੇ ਉੱਪਰ ਹੈ
ਤੇ ਨਿਕਲੇ ਸਾਲਾ 300 ਹੀ।
ਨਹੀਂ ਹੁਣ ਇਹਨੂੰ ਹੌਸਲਾ ਕਹੀਏ ਕਿ ਪੰਪ ਕਹੀਏ?
ਪੰਪ ਨਹੀਂ
ਪੰਪ ਜਾਇਓ।
ਮੈਂ ਹਾਂ।
ਹੈਗਾ ਪੰਪ ਤਾਂ ਉਹ ਹੁੰਦਾ ਹੈ ਵੀ ਛੱਡ ਦੋ ਬੰਦੇ ਨੂੰ ਥੱਲੇ ਪੰਪ ਉਹ ਹੁੰਦਾ ਹੌਸਲਾ
ਹਾਂ
ਮੈਂ ਕਿਹਾ ਮੈਂ
ਹੌਸਲਾ ਇਹ
ਇਹ ਹੌਸਲਾ ਹੈ
ਤੈਨੂੰ ਇਹ ਹੌਸਲਾ ਦਿੰਦਾ ਹੁੰਦਾ ਜੇ ਇਹਨੇ 500 ਕਹਿਤਾ ਆਪਾਂ ਆਸ ਆ ਵੀ 400 ਹੈਗਾ ਇਹ ਇਹ
ਹੌਸਲਾ ਇਹ
ਹਾਂ
100 ਕੁਆਂਟਲ ਵਧਾ ਦੱਸਦਾ ਹੁੰਦਾ
ਉਹ 400 ਦੇ ਉੱਪਰ ਹੀ ਆ ਉਹ
ਨਹੀਂ ਨਹੀਂ ਪੰਜ ਸਾਢੇ ਪੰਜ ਸੌ ਜਾਊ ਕੋਈ ਕਿੱਥੇ
ਨਹੀਂ 500 ਦਾ ਗੇੜ ਮੈਂ ਤਾਂ ਹੋਊਗਾ ਨਾ।
ਪੁੱਜੂਗਾ 4.5 ਪੌਣੇ 500
ਮਾਰ ਨਹੀਂ ਕਿਸੇ ਚੀਜ਼ ਦੀ ਯਾਰ
ਜਾਊਗਾ ਭਾਵੇਂ 500 ਜਾਊਗਾ।
ਠੀਕ ਹੈ ਗੰਨਾ ਉਨੀ
ਬੂਟੇ ਦੀ ਕਿਸੇ ਦੀ ਮਾਰ ਨਹੀਂ
ਵਿੱਚ ਨੂੰ ਮੈਂ ਇੱਧ- ਇੱਧਰਲਾ ਗੰਨਾ ਤੇ ਥੋੜਾ ਮਾੜਾ ਹਲੇ ਜਾਂ ਗੱਬੇ ਖੜਾ ਹੋਗਾ ਨਾ 500 ਜਾਊ ਜਾਊਗਾ ਯਾਰ।
ਲੰਬਾਈ ਹੈ ਕੱਦ ਬਹੁਤ ਆ ਗੰਨੇ ਦਾ ਕੱਦ ਵੀ ਬਹੁਤ ਆ ਬਾਈ ਕੱਦ ਬਹੁਤ ਆ ਗੰਨੇ ਦਾ
ਉਹ ਤਾਂ ਹੈਗਾ ਉਹਨਾਂ ਬੂਟੇ ਤੇ ਨਾ ਪਹਿਲਾਂ ਬਾਅਦ ਚ
ਹੂੰ।
ਉਹੀ ਕਹਿਣਾ।
ਫਿਰ ਯਾਰ ਕੋਈ ਗੂੰਜਾ ਮਾੜਾ ਨਹੀਂ ਵੀ ਗੂੰਜਾ ਹੀ ਯਾਰ ਮਾੜਾ ਹੋਵੇ ਕੋਈ
ਸ਼ੌਰਾ ਚੱਕ ਹੋਇਆ ਉਹਦਾ
ਉਹੀ ਗੱਲ ਹੈ ਇੱਕ ਸਾਰ ਗੰਨਾ ਖੜਾ ਹੈ।
ਹੈਂ ਇੱਕ ਸਾਰ ਗੰਨਾ ਖੜਾ ਸਿਰੇ ਦੇ ਸਿਰੇ ਤੱਕ ਤਿੰਨੇ ਵੈਰਾਈਟੀਆਂ ਤਿੰਨੇ ਵੈਰਾਈਟੀਆਂ ਚੜ੍ਹ ਤੇ ਚੜ੍ਹ ਤੇ
ਹਾਂ ਚੜ੍ਹ ਤੇ ਚੜ੍ਹ ਤੇ ਹਾਂ ਤਿੰਨੇ ਬੈਠੇ ਤਿੰਨੇ ਚੜ੍ਹ ਤੇ ਚੜ੍ਹ ਤੇ
ਹਾਂ
85 ਨੇ ਸਭ ਤੋਂ ਉੱਪਰ ਰਹਿਣਾ ਹੈ ਇਹਨੇ
85 85 ਵੜਿਆ ਪਿਆ
85 ਦੇ ਨਹੀਂ
85 ਦਾ ਸਾਲਾ ਗੰਨਾ ਬਹੁਤ ਵਧੀਆ
ਬਣਾਉਣਾ ਆਏ ਹੁਣ ਅੱਜ ਕੱਲ ਅੱਜ ਕਹਿੰਦੇ ਬਈ ਇਹ ਆਏ ਹੈ ਨਹੀਂ
85 ਮੇਰੇ ਨਾਲ ਸ਼ਰਤ ਲਾ ਲਓ 18 ਦੇ ਵੱਧ ਨਹੀਂ ਨਿਕਲਦਾ
ਹਾਂ ਚੱਲ ਦੇਖਦੇ ਆ
ਸਾਲਾ ਬਰਾਬਰ ਹੈ ਜੀ ਜਦ ਬੀਜ ਪਾਇਆ ਤਾਂ ਜੱਸੇ ਤੇ ਲਿਆ ਕੇ ਬਹੁਤ ਵਜਨ ਤਾ
18 ਕੱਟੂਗਾ
ਆਬੇ ਸਾਹਿਬ 85 ਨਿੱਗਰ ਬਹੁਤ ਆ
ਵਜ੍ਹਾ ਤਾਂ ਬਹੁਤ ਹੁੰਦਾ ਸਾਲਾ ਇਹ
ਇਹ ਵਜਨ ਦੱਸਾਂ ਕਾਹਦੇ ਦਿੰਦਾ ਜੀ 85 95 ਕੁਆਂਟਲ ਬ- ਗੰਨ- 95 35 ਕੁਆਂਟਲ 34 ਕੁਆਂਟਲ ਜੱਸੇ ਦਾ ਗੰਨਾ ਪਿਆ ਬਾਈ ਦਾ 95 85 ਸਾਲਾ 40 ਕੁਆਂਟਲ ਪਿਆ ਮੇਰੇ
ਨਹੀਂ ਮਹਾ ਮੰਨਦਾ ਤੂੰ ਮਹਾ ਮੰਨਦਾ ਗੰਨਾ ਹੁਣ ਤੁਹਾਨੂੰ ਮਟਾਈ ਚ ਲੱਗੀ ਜਾਂਦਾ ਗੰਨਾ
ਆਹੋ
ਜਿਹੜਾ ਗੰਨਾ ਨਾ 18 ਵਜਨ ਦਿੰਦਾ ਉਧਰ ਗਈ 18
42 40 42 ਕੁਆਂਟਲ ਗੰਨਾ ਪਿਆ ਲਿਆ ਬੀਜ ਬਾਹਾਂ ਵਰਗਾ ਗੰਨਾ ਸਾਲਾ
ਹੂੰ
ਆ 95 95 ਦਾ ਮੈਂ ਦੇਖਿਆ ਨਹੀਂ 95 ਦਾ ਮੈਂ ਵਰਤਿਆ ਨਹੀਂ ਹੈਗਾ ਜਾਣੀ ਮੈਂ 18 ਦੇਖਿਆ 18 ਦਾ ਜਿੰਨਾ ਕਹੇ ਸੱਚੇ ਸੱਚ ਹੈ।
95 ਚ ਉਨਾ ਵਜਨ ਨਹੀਂ ਹੈਗਾ। 18 85 ਦਾ ਹੀ ਕੰਮ ਆ ਜੇ ਟਰਾਲੀ ਲੱਦੀ ਵੀ ਹੈ ਤਿੰਨ ਗੇੜ ਵੀ ਹੈ ਜੇ ਤਾਂ ਕਹਤਾ 100 ਆ ਤਾਂ ਸੱਚੇ ਆ ਉਹ।
18 ਵਜਨ ਬਹੁਤ ਹੁੰਦਾ
ਹਾਂ
85 ਦਾ ਵਜਨ ਬਹੁਤ ਹੈ ਇਹਦਾ ਹੀ ਭਾਈ ਆ ਇਹ 18 ਦਾ ਹੀ ਭਾਈ ਆ ਇਹ
ਇਹ ਮਿੱਲ ਮੈਂ ਦੇਖਿਆ ਨਹੀਂ ਹੈਗਾ
ਬੜਾ ਭਾਈ ਆ ਉਹਦਾ
ਬੜਾ ਭਾਈ ਆ ਇਹ
85 ਦੇ ਵਿੱਚ ਨਾ 85 ਦੇ ਵਿੱਚ ਉਹ ਹੈ ਉਹ ਵੀ
ਗੋਬ ਜੀ ਆ
ਉਹਦੇ ਕਰਕੇ ਵਜਨ ਤੋੜਦਾ ਉਹ 95 ਹੂੰ ਥਾ
ਉਹਦੇ ਕਰਕੇ
95 ਨਹੀਂ 85 ਚ ਵੀ ਹੈਗੀ ਐ
85 ਚ ਵੀ ਹੈਗੀ ਆ ਥੋੜੀ ਜੀ
85 ਚ ਹੈਗੀ ਆ 18 ਚ ਨਹੀਂ ਹੈਗੀ 85 ਚ
85 ਵਾ ਵੀ ਹੈਗੀ 95 ਵੀ ਹੈਗੀ ਐ
ਹਾਂ
95 ਚ ਤਾਂ ਬਹੁਤੀ ਓ ਬੜੀ ਆ
ਫੇਰ
ਹੂੰ
95 ਚ ਵੀ ਜ਼ਿਆਦਾ ਹੈ
ਇਹ ਥੋੜਾ ਠੋਸ ਆ ਚੌਂਟ ਮੰਗਣਾ
ਵਜਨ ਤਾਂ ਜੀ 95 ਚ ਵੀ ਬਹੁਤ ਹੈ ਇਹ ਤਾਂ ਕਹਿਣ ਦੀ ਗੱਲ ਹੈ ਕਿਤੇ ਸਾਡੇ ਥੋੜਾ ਨਿਕਲਿਆ ਝੱਲੀਆਂ
ਚਲੋ ਚਲੀਏ ਉੱਥੇ ਨੂੰ ਮੋਟਰ ਬਨੂ
ਚੌਂਟ ਦੇਖੋ ਕਿਧਰੇ ਬੀਜ ਮਿਲਦਾ ਜੀ ਹੁਣ
ਹੁਣ ਤੁਸੀਂ ਮੈਨੂੰ ਆਏ ਦੱਸੋ ਦੇਖ ਇੱਧਰ ਜਿਹੜਾ ਤਾਂ ਮੈਂ ਤਿੰਦੇ ਦੇ ਵਿੱਚ ਲੈ ਕੇ ਗਿਆ 95 ਉਹ ਵੀ ਜਾ ਕੇ ਦੇਖਿਓ ਜਿਹੜਾ ਮੈਂ ਥੁਆਤੇ ਵਿੱਚ ਲੈ ਕੇ ਗਿਆ ਉਹ ਵੀ 95 ਆ ਉਹ ਵੀ ਜਾ ਕੇ ਦੇਖਿਓ
ਹਾਂ ਕੀ ਫਰਕ ਹੈ
ਫਰਕ ਕਿਆ ਜਿਹੜਾ ਤਿੰਦੇ ਵਾਲਾ ਗੰਨਾ ਉਹ ਤਾਂ ਸਾਲਾ ਜਾਂਦਾ ਉੱਪਰ ਨੂੰ
ਹਾਂ
ਲੈ, ਉਹ ਲੰਬਾਈ ਥੋੜਾ ਮਟਾਈ ਚ।
ਆਏ ਵੀ ਤਾਰਾਂ ਨੂੰ ਵੀ ਕੱਟ ਗਿਆ ਕੋਈ ਸਾਲਾ ਥੱਲੇ ਮੇੜਾ ਨਹੀਂ ਕੋਈ ਕੁਛ ਨਹੀਂ ਜਿਹੜੇ ਤੇਰੇ ਚਾਰ ਗੰਨੇ ਜਿਹੜੇ
ਅੱਛਾ ਸਿੱਧਾ ਹੀ ਆਈ ਆ।
ਸਿੱਧਾ ਹੀ ਉਰ- ਉਰੇ ਵੀ ਐ ਤਾਂ ਉਹ।
ਚਾਰ ਗੰਨੇ ਆ ਚਾਰੇ ਗੰਨੇ ਜਾ ਰਹੇ ਆ ਉੱਪਰ ਨੂੰ ਮਾਰੋ ਮਾਰ ਕਰਦੇ
ਮੈਂ ਤੁਹਾਨੂੰ ਦੱਸਿਆ ਤਾਂ ਜੀ ਵੀ ਉਹ ਬ-
ਅੱਛਾ
ਤੇ ਜਿਹੜਾ ਪਚਾ ਥੋੜੇ ਵਾਲਾ ਇਹ ਸੁਣ ਲੈ ਗੱਲ ਥੋੜੇ ਵਾਲੇ ਦਾ ਤਿੰਨ ਉਂਗਲ ਦਾ ਚੌੜਾ ਪੱਤਾ
ਬੀਜ ਪਿਓਰ ਨਹੀਂ ਹੈਗਾ
ਹਾਂ
ਉਹਦੇ ਵਾਲਾ ਇੰਨਾ ਕਾ
ਹੂੰ
ਪੱਤੇ ਦੀ ਕੋਈ ਉਹ ਨਹੀਂ
ਫਿਰ ਮਿਕਸ ਵਾ ਉਹ।
ਉਹ ਮਿਕਸ ਮੈਂ ਤੁਹਾਨੂੰ ਪਹਿਲਾਂ ਹੀ ਕਹਿ
ਓਰੀਜਨਲ ਨਹੀਂ ਹੈਗਾ ਫਿਰ ਉਹ।
ਉਹਦਾ ਮੈਨੂੰ
ਤਾ ਤਾ ਬੀਜ ਹੈ ਨਹੀਂ
ਅੱਛਾ
ਬੀਜ ਦਾ ਹੀ ਸਾਲਾ ਹੋਰ ਲੱਗਦਾ
95
ਯਾਰ ਇੱਕ ਗੱਲ ਮੇਰੀ ਸੁਣੂਗਾ ਉਰੇ- ਜਦ ਆਪਾਂ ਉਰੇ ਤੇ ਬੀਜ ਲੈ ਗਏ ਆ ਨਾ ਜਾਂ ਪ- ਬੀਜ ਪਟਿਆ ਜਦ ਵੀ ਉਹ ਗੰਨਾ ਲੰਬਾਈ ਪਰੇ ਤਾਂ।
ਹਾਂ ਹਾਂ
ਉਹੀ ਹੁਣ ਉਹਨੇ।
ਉਹ ਬਜ- ਬੀਜ ਲੱਤਾ ਤਾਂ ਇਹਨਾਂ ਨੇ ਉੱਥੇ ਤੇ ਭਵਾਲ
ਉਹ ਬੀਜ ਪਿਓਰ ਨਹੀਂ ਹੈਗਾ ਉਹ।
ਯਾਰ ਬੀਜ ਫਿਰ ਕਿਹੜਾ ਹੋ ਸਕਦਾ
ਤੇ
ਪਿਓਰ ਨਹੀਂ ਹੈਗਾ ਵੀ ਬੀਜ ਬੀਜ ਤਾਂ
ਪਿਓਰ ਨਹੀਂ ਹੈਗਾ ਬੀਜ
ਉਹਦੇ ਬੀਜ 38 ਮਿਕਸ ਆ ਜੀ
95 ਹੀ ਆ।
ਉਹ 38 ਤਾਂ ਲੱਗੇ ਦਿਖ ਜੇ ਕਰਦਾ
95 ਵਰਗਾ ਹੀ ਗੰਨਾ ਉਹ
ਹੈਗਾ ਮਿਕਸ ਯਾਰ
ਯਾਰ ਖੇਤ ਦਾ ਫ਼ਰਕ ਆ ਹੁਣ ਤੈਂ ਜਿਹੜੇ ਖੇਤ ਮੈਂ ਤੈਂ ਲਾਇਆ 95 ਤੇਰਾ ਖੇਤ ਰੜਾ ਤਾ ਉਹ।
ਹੈ ਗੰਨਾ ਗੰਨਾ 95 ਵਰਗਾ ਹੀ
ਹਾਂ
ਇਹਨੇ ਬੀਚ ਲਾਇਆ
ਹਾਂ ਠੀਕ ਹੈ ਨਾ ਉਹ ਬੀਜ ਐ ਬਣਿਆ 95 ਦਾ।
ਮੈਂ ਤਾਂ ਸਿੱਧਾ ਮਿੱਲ ਤੇ ਲਿਆਇਆ ਤਾ ਜਦ ਬੀਜ।
ਚੱਲ ਕੋਈ ਨਹੀਂ ਚੈੱਕ ਕਰਾਂਗੇ ਜਿਹੜਾ ਹੈਗਾ
ਆ ਫਿਰ ਤੈਂ ਜਿਹੜੇ ਖੇਤ ਮਾ ਲਾਇਆ ਉਹ ਖੇਤ ਮਾ ਕਮਲ ਗੰਨਾ ਵੀ ਲਾਇਆ ਤੈਂ ਆਹ ਫ਼ਰਕ ਵੀ ਹੈਗਾ।
ਹੁਣ ਮੈਂ ਤਾਂ ਉਹਦਾ ਰੱਖਤਾ ਇਹ ਉਹ 94 ਆ ਇਹ 95 ਆ ਨੌ ਰੱਖਤਾ ਮੈਂ ਕਿਹਾ ਇਹ 94 ਆ 95
ਲਾਓ ਰੱਖਤਾ ਬਾ ਠੀਕ ਹੈ ਬਾ ਠੀਕ ਹੈ
95.2 ਕਰ ਲਓ ਇਹਨੂੰ ਹੁਣ।
ਹਾਂ।
ਹਾਂ 95 ਬਟਾ 1 2
ਨਹੀਂ ਉਹ ਹੈ ਗੰਨਾ 95 ਹੀ ਹੈ ਬੀਜ। ਬਾ ਉਹ ਕਿਤੇ ਹੋ ਗੰਨੇ ਵਾਲੇ ਖੇਤ ਮੈਂ ਲੱਗਿਆ ਵਾ ਲੱਗਦਾ ਮੈਨੂੰ।
ਉੱਥੇ ਤੁਹਾਡੇ ਕੋਲ ਕੱਤਕੀ ਹੈ
ਆਹੋ
ਤੁਸੀਂ ਕਾਹਤੋਂ ਜਾ ਕੇ ਦੇਖ ਦੇਖ ਇੱਧਰ ਤੁਸੀਂ ਕਾਹਤੋਂ ਜਾ
ਫੱਗਣ ਦੀ ਬਜਾਈ ਦਾ ਫਰਕ ਤਾਂ ਨਹੀਂ।
ਮੈਂ ਤਾਂ ਇਕੱਠੇ ਵੀ ਹੋਇਆ
ਕੇ
ਉਹ ਯਾਰ ਜਦ ਮੇਰੀ ਸੁਣ ਗੱਲ
ਤਾਂ
ਇਹ ਇੰਨਾ ਕੁ ਮੋਟਾ
ਜਾਂ ਬੀਜ ਉਰੇ ਤੇ ਲੈ ਗਏ ਅਸੀਂ ਜਾਂ ਵੀ ਉਹ ਲੰਬਾਈ ਪਰੇ ਤਾਂ। ਗੱਲ ਤਾਂ ਹੈ ਵੀ ਆ ਉਹ ਮੋਟਾ ਦਾ ਪਤਲਾ ਹੋ ਗਿਆ ਜਾ ਕੇ।
ਚਲੋ
ਜੇ ਜਾਂ ਬੀਜ ਥਾ ਹੋ ਜਾ ਹੋ ਗਿਆ ਹੁਣ। ਜੋ ਬੀਜੂਗੇ ਉਹੀ ਵੱਢਣਾ।
ਚਲੋ ਜਾਂ ਅੱਜ ਤੇ ਹੁਣ ਅੱਜ ਤੇ 20 ਦਿਨ ਪਹਿਲਾਂ ਜਦੋਂ ਮੈਂ ਰੇਹ ਸੜਿਆ ਉਹਦੇ ਪਹਿਲਾਂ ਮੈਨੂੰ ਕੁਝ ਵੀ ਨਹੀਂ ਲੱਗਦਾ। ਗੰਨਾ ਉਹ। ਜਿੰਦਾ ਰੇਹ ਸੜਿਆ ਵਿੱਚ ਯੂਰੀਆ ਡਾਇਆ ਡੂਆ ਜਿਹਾ ਪਾ ਕੇ ਅਸੀਂ ਵਿੱਚੇ ਦਵਾਈ ਸੜੀ ਆ ਤਾਰਾਂ ਨੂੰ ਕੱਟ ਗਿਆ।
ਹੂੰ ਅੱਛਾ ਜੀ।
ਹਾਂ
ਠੀਕ ਹੈ
ਬਿਜਲੀ ਦੀਆਂ ਤਾਰਾਂ ਨੂੰ ਕੱਟਿਆ ਹੋਇਆ
ਤਾਰਾਂ ਨੂੰ ਕੱਟ ਗਿਆ
ਤਾਰਾਂ ਲੱਗ ਗਿਆ ਬਸ।
ਹੋਣੀਆਂ ਖੇਚ ਲੰਘਦੀਆਂ।
ਕੱਟ ਗਿਆ ਬਈ ਕੱਟ ਗਿਆ ਇਹ ਤਾਰ ਦੇ ਕਿੱਥੇ ਕਿੱਥੇ ਹੁੰਦੀ ਆ।
ਤਾਂ
ਉਹ ਇਹ ਨਹੀਂ ਖੇਤ
ਐ ਤਾਰਾਂ ਨੂੰ
ਲੱਗ ਗਿਆ ਹੁਣ ਉੱਥੇ ਤਾਰ ਨੂੰ
ਵਿੱਚ ਖੜੀ ਹੋਣੀ ਕੋਈ
ਹਾਂ
ਨੀਵੀਆਂ ਤਾਰਾਂ ਤੁਹਾਡੇ ਤਾਰਾਂ ਨੀਵੀਆਂ।
ਲੱਗ ਗਿਆ ਹੁਣ ਨਹੀਂ
ਉਹ
ਚੱਲ ਆ ਵੀ ਇਹ ਵੀ ਕੱਲ
ਉੱਥੇ
ਦਿਖਦਾ ਅੱਛਾ ਜਾ ਕੇ ਦੇਖ ਵੀ ਗੰਨਾ ਗੰਨਾ ਉਹਦੇ ਵਿੱਚ
ਨੂੰ ਇਹ ਵੀ ਕੱਲ ਨੂੰ ਇਹ ਵੀ ਦੇਖ ਕੇ ਆਉਣੇ ਚੱਲ ਤਾਰਾਂ ਵਾਲਾ ਕੰਮ ਵੀ।
ਚੱਲ ਦੇਖ ਆਉਂਦੇ ਕੱਲ ਹੁਣ ਤਾਰਾਂ ਵਾਲਾ ਵੀ
ਵਜਨ ਨਹੀਂ ਹੈਗਾ ਗੰਨੇ ਦੇ ਵਿੱਚ ਇਹੋ ਜਿਹਾ ਗੰਨਾ ਐ ਐ ਜਾ ਰਿਹਾ ਉੱਪਰ।
ਕੋਈ ਨਾ ਵੀ ਇਹ ਇਹ ਵੀ ਝੱਟ ਮਾਰੇ ਆਉਣੇ ਜਾ ਕੇ ਤਾਰਾਂ ਵਾਲੀ ਵੀ ਚੱਲ।
ਗੰਨਾ ਐ ਮੋਟਾ ਜਿਵੇਂ ਸਿੱਧਾ ਗੰਨਾ ਇਹੋ ਜਿਹਾ ਮੋਟਾ ਹੋਣਾ ਚਾਹੀਦਾ।
ਸਾਲਾ ਗੰਨਾ ਮੋਟਾ ਚਾਹੀਦਾ ਜੇ ਸਿੱਧਾ ਹੈ ਨਾ ਮੋਟਾ ਚਾਹੀਦਾ ਗੰਨਾ
ਹਾਂ ਮੋਟਾ
ਹਾਂ ਮੋਟਾ ਜਿਹਾ।
ਮੋਟਾ ਚਾਹੀਦਾ ਹਾਂ ਚਲੋ
ਚੱਲ ਫੇਰ ਚਲੀਏ ਬਹੁਤ ਗਰਮੀ ਆ ਹੁਣ
ਸੰਘਣਾ ਵਜਨ ਨਹੀਂ ਗੰਨਾ
ਇੱਧਰ ਨੂੰ ਆ
ਲੈ ਖਾਣੇ ਦਾ ਬੰਮੇ ਤੇ
ਇੱਧਰ ਨੂੰ ਆ ਜਾ ਉਹ ਇੱਧਰ ਨੂੰ ਚੱਲਦੇ ਸਾਫ
ਜਾ ਉਹ ਆ ਟਾਲ ਨੂੰ ਆ।
ਯਾਰ ਤੂੰ ਰਸਤੇ ਵਿੱਚ
ਸਾਫ ਯਾਰ
ਉਹ ਸਾਫ ਸਾਫ ਚੱਲੋ ਆਜੋ।
ਚੰਗਾ ਬਾਬੇ ਗਰਮੋ ਇੰਨਾ ਤੂੰ।
ਹਾਂ ਚਲੋ ਹੂੰ। ਚੱਲ।